ਹਾਂਜੀ ਵੀ ਮਿੱਤਰੋ, ਸਵਾਗਤ ਆ ਅੱਜ ਦੇ ਤੁਹਾਡੇ ਵਲੋਗ ਦੇ ਵਿੱਚ। ਅੱਜ ਫੇਰ ਅਸੀਂ ਲੈ ਕੇ ਆਏ ਇੱਕ ਨਵਾਂ ਹੀ ਵਲੋਗ। ਅੱਜ ਤੁਹਾਨੂੰ ਦੱਸਾਂਗੇ ਕਿ ਲਿਫਾਫੇ ਦਾ ਕਿੱਦਾਂ ਗੁੱਡਾ ਬਣਦਾ ਆ ਤੇ ਜਿਹਦੇ ਵਾਸਤੇ ਸਾਨੂੰ ਕਿਹੜੀ ਕਿਹੜੇ ਮਟੀਰੀਅਲ ਦੀ ਲੋੜ ਆ, ਸਾਰਾ ਤੁਹਾਨੂੰ ਵੀਡੀਓ ਵਿੱਚ ਦੱਸਦੇ ਆ। ਵੀਡੀਓ ਨੂੰ ਮਾਸਾ ਵੀ ਸਕਿਪ ਨਾ ਕਰਿਓ, ਪੂਰੀ ਦੇਖਿਓ। ਇਹਦੇ ਵਿੱਚ ਸਾਨੂੰ ਪਹਿਲਾਂ ਲੋੜ ਪਏਗੀ ਜੀ ਇੱਕ ਲਿਫਾਫੇ ਦੀ, ਜਿਹੜਾ ਕਿ ਤੁਹਾਨੂੰ ਮਾਰਕੀਟ ਵਿੱਚੋਂ ਜਾਂ ਘਰ ਵਿੱਚ ਆਸਾਨੀ ਨਾਲ ਮਿਲ ਸਕਦਾ ਆ। ਫਿਰ ਉਸ ਤੋਂ ਬਾਅਦ ਤੁਹਾਨੂੰ ਇੱਕ ਕੈਂਚੀ ਦੀ ਲੋੜ ਪਏਗੀ ਜੀ, ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਤੀਲਿਆਂ ਦੀ ਲੋੜ ਪਏਗੀ, ਜਿਹੜੇ ਤੀਲੇ ਹੁੰਦੇ ਆ ਗੁੱਡੇ ਦੇ, ਪੁਰਾਣੇ ਤੀਲੇ ਹੋਣਗੇ, ਉਹ ਤੁਸੀਂ ਲਿਆਣੇ ਆ। ਫਿਰ ਇੱਕ ਛੋਟੀ ਜਿਹੀ ਰੱਖ ਲਿਓ ਕਰਦ ਤੀਲਿਆਂ ਨੂੰ ਛਿੱਲਣ ਲਈ, ਤੇ ਫਿਰ ਇੱਕ ਕੋਈ ਵੀ ਟੇਪ ਲੈ ਲਿਓ ਤੁਸੀਂ, ਕੋਈ ਵੀ ਟੇਪ।
ਨਹੀਂ।
ਅਸੀਂ ਤਾਂ ਪ੍ਰੈਲ ਲਈ ਆ ਵੱਡੀ, ਤੁਸੀਂ ਕੋਈ ਵੀ ਟੇਪ ਲੈ ਸਕਦੇ ਹੋ। ਤੇ ਦੱਸਣੇ ਹੁਣ ਤੁਹਾਨੂੰ ਕੀ ਬਣਨ ਲੱਗਾ, ਕਿਹੜਾ ਪਤੰਗ,
ਪਤੰਗ ਕੋ ਲਫਾਫੇ ਵਾਲਾ।
ਲਿਫਾਫੇ ਵਾਲਾ ਗੁੱਡਾ। ਸਾਰਾ ਵਲੋਗ ਤੁਸੀਂ ਦੇਖਿਓ, ਬਹੁਤ ਹੀ ਵਧੀਆ ਆਪਾਂ ਵਲੋਗ ਬਣਾਉਣਾ ਆ। ਹੁਣ ਪਤੰਗ ਵਾਲਾ ਤੁਹਾਨੂੰ ਦੱਸਣੇ ਆ, ਕਰਨ ਲੱਗੇ ਆਪਾਂ ਸ਼ੁਰੂ। ਲਓ ਬਾਬੇ ਦਾ ਨਾਂ ਫਿਰ,
ਜੈ ਬਾਬੇ ਦੀ।
ਜੈ ਬਾਬੇ ਦੀ। ਚਲੋ ਜੀ ਕਰਨ ਭਾਜੀ, ਚਲੋ ਚਲੋ ਫਿਰ ਕਰਦਾ ਸਟਾਰਟ ਭਾਜੀ।
ਚਲੋ ਭਾਜੀ, ਤੁਹਾਡਾ ਮੁਕਟ ਪਵਾਈਏ।
ਕਰਨ ਹੁਣੇ ਲੈ ਕੇ ਬਾਬੇ ਦਾ ਨਾਂ। ਭਾਜੀ ਅੱਗੇ ਕਦੀ ਬਣਾਇਆ ਗੁੱਡਾ?
ਨਾ।
ਤੇ ਨਾਲੇ ਵੀਡੀਓ ਨੂੰ ਕਰ ਦਿਓ ਭਰਾ ਸਬਸਕ੍ਰਾਈਬ।
ਹਾਂ, ਵੀਡੀਓ ਨੂੰ ਨਹੀਂ ਲਾਈਕ ਸ਼ੇਅਰ ਕਰਿਓ, ਵੀਡੀਓ ਨੂੰ ਚੈਨਲ ਨੂੰ ਕਰਨਾ ਸਬਸਕ੍ਰਾਈਬ। ਤੇ ਬੜੇ ਬਣਾਏ ਆ ਕਹਿੰਦੇ, ਨਿੱਕੇ ਹੁੰਦੇ ਬੜੇ ਬਣਾਏ।
ਨਿੱਕੀ ਹੁੰਦੇ ਭਰਾ ਬੜੇ ਬਣਾਏ ਆ।
ਸਭ ਤੋਂ ਪਹਿਲਾਂ ਤੁਸੀਂ ਵੇਖ ਲਓ ਕਿ ਲਿਫਾਫੇ ਨੂੰ ਪਹਿਲਾਂ ਇੱਥੋਂ ਫੜ ਕੇ ਫੁੱਟਾ ਲੈ ਕੇ ਸੈਂਟੀਮੀਟਰ ਕਰਕੇ, ਭਾਈ ਕਿੱਦਾਂ ਕਰਨਾ ਹੁੰਦਾ?
ਕੋਈ ਸੈਂਟੀਮੀਟਰ ਨਹੀਂ।
ਕੋਈ ਸੈਂਟੀਮੀਟਰ ਨਹੀਂ ਕਹਿੰਦੇ। ਸਭ ਤੋਂ ਪਹਿਲਾਂ ਉਹਦੀ ਹੈਗੀ ਕੈਂਚੀ ਦੀ ਕਟਿੰਗ ਹੈ, ਤੁਸੀਂ ਵੇਖ ਲਓ।
ਕਹਿੰਦੇ ਆ ਵੇਖੋ ਉੱਲੂ ਹੋਣੀ ਵੀ ਇੱਧਰ ਨੂੰ ਉੱਡੇ ਜਾਣ ਲੱਗ ਪਏ ਆ।
ਕੌਣ ਜਾਣਾ ਪਿਆ ਕਿੱਧਰ ਆ?
ਉੱਲੂ ਹੋਣੀ ਉਹ ਵੇਖੋ ਜੀ,
ਉਹ ਉੱਲੂ ਥੋੜੀ ਹੋਰ ਹੀ ਬੰਦੇ ਆ। ਤੁਸੀਂ ਇੱਧਰ ਧਿਆਨ ਦੇਖੋ, ਜਾ ਸਿੱਖਣੀ ਕਿ ਨਹੀਂ?
ਉੱਲੂ ਦੇਖਣੀ ਆ ਜੀ।
ਆਹੋ,
ਅਰੇ ਟੱਚ ਭਾਜੀ।
ਜਾ ਸਿੱਖਣੀ ਹੈ ਕਿ ਨਹੀਂ? ਜਾ ਸਿੱਖਣ ਲੱਗਾ ਮੁੰਡਾ ਗੁੱਡੇ ਬਣਾਉਣ ਦੀ, ਤੇ ਬਹੁਤ ਹੀ ਵਧੀਆ। ਇਹਦਾ ਕੰਮ ਵੱਲ ਧਿਆਨ ਨਹੀਂ ਉਹ ਕਰਨ ਭਾਜੀ, ਇਹਦਾ ਕੰਮ ਵੱਲ ਧਿਆਨ ਨਹੀਂ ਉਹ।
ਹਾਂਜੀ ਭਾਜੀ।
ਲੋਕ ਜੀ ਪਹਿਲਾਂ ਉਹਦੀ ਪਹਿਲੀ ਕੰਨੀ ਕੱਟਤੀ ਆ, ਉਸ ਤੋਂ ਬਾਅਦ ਆਪਾਂ ਜਿਹੜੇ ਸੈਂਡਲ ਸਾਈਡ ਵਾਲੇ ਹੁੰਦੇ ਆ, ਹੈਂਡਲ ਜੇ ਫੜਨ ਵਾਲੇ, ਫਿਰ ਉਹ ਕੱਟਾਂਗੇ। ਕਟਿੰਗ ਵੇਖ ਲਓ, ਟੇਲਰ ਨਾਲ ਵੀ ਘੈਂਟ ਕਟਿੰਗ ਕਰਨ ਡਿਆ ਮੁੰਡਾ।
ਪਹਿਲਾਂ ਦੀ ਬਨਾਨਾ ਕੱਟਣੀ ਆ ਜੀ।
ਕਿਹਦੀ ਬਨੈਣ? ਬਨੈਣ ਨਹੀਂ, ਹਾਂ ਬਨੈਣ ਨਹੀਂ, ਇਹਨੂੰ ਬਨੈਣ ਨਹੀਂ ਕਹਿੰਦੇ। ਲਿਫਾਫਾ ਤੁਸੀਂ ਵੇਖ ਲਓ ਕੱਟ ਕੇ ਚੰਗੀ ਤਰ੍ਹਾਂ, ਤੇ ਉਸ ਤੋਂ ਬਾਅਦ ਤੁਸੀਂ ਲਿਫਾਫਾ ਸਾਰਾ ਖੋਲ ਲੈਣਾ ਤੇ ਉਹਨੂੰ ਇੱਕ ਸਾਈਡ ਤੋਂ ਵਿੱਚੋਂ ਗੱਭੋ ਕੱਟ ਕੇ। ਤੇ ਇਹ ਲਿਫਾਫਾ ਕਿਹੜਾ ਯਾਰ, ਇਹਨੂੰ ਪਰੇ ਕਰਨਾ ਯਾਰ, ਇਹ ਵੀਡੀਓ ਖਰਾਬ ਕਰਨ ਡਿਆ ਸਾਡੀ। ਉਹ ਇੱਧਰ ਵੇਖ ਲਓ ਤੁਸੀਂ, ਅੱਗ ਵੀ ਲੱਗੀ ਦੀ ਇੱਧਰ ਮੋਮਬੱਤੀਆਂ ਨੂੰ। ਇਹਦਾ ਵੀ ਤੁਹਾਨੂੰ ਦੱਸਾਂਗੇ ਆ ਕਿਉਂ ਲਾਈ ਦੀ ਅੱਗ, ਇਹਦਾ ਵੀ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ, ਬਣਿਆ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ।
ਮਿਸਤਰੀ ਸਾਹਿਬ, ਇੱਧਰੋਂ ਫੜੋ।
ਦੱਸ ਭਾਜੀ।
ਹੱਸਣਾ ਨਹੀਂ, ਕੰਮ ਵੱਲ ਧਿਆਨ ਦਿਓ।
ਕੰਮ ਵੱਲ ਧਿਆਨ ਦਿਓ ਯਾਰ।
ਛੱਡ।
ਤੇ ਵੀਰ ਹੁਣੇ ਬਣਾਉਣ ਡੇ ਆ ਤੇ ਬਹੁਤ ਹੀ ਵਧੀਆ ਕੰਮ ਕਰਨਗੇ ਹੌਲੀ ਹੌਲੀ। ਤੇ ਇਹ ਮੁੰਡੇ ਵੀ ਆ ਗਏ ਨਾਲ। ਭਾਜੀ ਹਾਂਜੀ, ਕੀ ਕਰਨ ਆਏ ਹੋ?
ਭਾਈ ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹੈਂ? ਉਹ ਭਾਜੀ ਪਿੱਛੇ ਮੋਮਬੱਤੀ ਵੀ ਆਈ ਕਿਤੇ ਉੱਤੇ ਨਾ ਭਾਜੀ ਇਹਦੇ।
ਭਾਜੀ ਆਪਾਂ ਦੇਖਣ ਆਏ ਆ ਜੀ।
ਕਦੀ ਖਾਣਾ ਨਾ ਇਹ।
ਤੇ ਦੇਖਦੇ ਆ ਤੁਹਾਨੂੰ ਬਣਾ ਕੇ ਆ। ਵੇਖੋ ਤੁਸੀਂ ਕਟਿੰਗ ਹੋਣ ਡਈ ਆ ਪਹਿਲਾਂ ਗੁੱਡੇ ਦੀ, ਟਰਾਈ ਕਰਦੇ ਆ ਆਪਾਂ, ਹੌਲੀ ਹੌਲੀ ਬਣਾਉਂਦੇ ਪਏ ਆ। ਉਹ ਭਾਜੀ ਜਿਹੜਾ ਤਾਜ ਮਹਿਲ ਆ ਉਹ ਵੀ ਤੁਸੀਂ ਬਣਾਇਆ ਦਾ?
ਨਾ, ਇਹਨੇ ਬਣਾਇਆ ਮੇਰੇ ਨਾਲ ਨੇ।
ਤੂੰ ਬਣਾਇਆ ਦਾ ਤਾਜ ਮਹਿਲ? ਹੈਂ? ਉਹ ਤੇ ਕਹਿੰਦੇ ਤਾਜ ਮਹਿਲ ਜਿਹਨੇ ਬਣਾਇਆ ਉਹਦੇ ਹੱਥ ਵੜਤੇ, ਤੇਰੇ ਕਿਉਂ ਨਹੀਂ ਵੱਢੇ?
ਇਹਦੇ ਚਾਰ ਹਾਥੀ ਨਾ, ਦੋ ਵੜਤੇ ਸੀ, ਦੋ ਰਹਿ ਗਏ ਸੀ।
ਅੱਛਾ, ਦੋ ਰਹਿ ਗਏ ਸੀ।
ਲਓ ਵੀ ਬਾਬੇ, ਆ ਇਦਾਂ ਦਾ ਕੁਝ ਕੋਠੇ ਦਾ ਮਾਹੌਲ ਆ, ਤੁਸੀਂ ਵੇਖ ਲਓ। ਗੁੱਡੀ ਗਾਡੀ ਨਹੀਂ ਆਪਾਂ ਚੜਨ ਦੀ, ਇੱਕੋ ਹੀ ਚੜਨ ਦੀ ਆ। ਤੇ ਕੋਠੇ ਦਾ ਇਦਾਂ ਦਾ ਮਾਹੌਲ ਆ। ਤੇ ਇੱਧਰ ਵੇਖੋ, ਇਹ ਕੀ ਬਣਾਉਂਦਾ ਭਰਾ?
ਐ ਭਾਜੀ, ਉਹ ਵੀ ਬਣਾ ਸਕਦੇ ਹੋ ਤੁਸੀਂ,
ਹੂੰ
ਤੇ ਉਹਨੂੰ ਵੀ ਦੇ ਜਾਂਦੀ।
ਪੈਰਾਸ਼ੂਟ ਵੀ ਬਣਾ ਸਕਦੇ ਹੋ ਉੱਪਰੋਂ ਬੰਦ ਕਰਕੇ।
ਪੈਰਾਸ਼ੂਟ ਵੀ ਆ, ਆਪਾਂ ਗੁੱਡਾ ਬਣਾਉਣਾ ਵੀਰੇ।
ਪਤਾ ਨਹੀਂ ਨਵੇਂ ਤੂੰ ਜ਼ਿਆਦਾ ਸੀ, ਪਤਾ ਨਹੀਂ ਕਿਹਦੇ ਕੋਲ।
ਤੇ ਇਹਨੂੰ ਵਿੱਚ ਤੋਂ ਥੋੜਾ ਜਿਹਾ ਕੱਟ ਕੇ ਨਾ, ਜਿੱਦਾਂ ਤੁਸੀਂ ਇੱਕ ਇਹ ਵੇਖੋ ਕੈਂਚੀ ਦੇਖੋ ਤੁਸੀਂ ਕਿੰਨੀ ਘੈਂਟ ਫਿਰਨ ਦੀ ਆ ਵੀਰ ਜੀ। ਤੇ ਹੁਣ ਆਪਣੇ ਹਿਸਾਬ ਨਾਲ ਜਿੰਨਾ ਕੁ ਤੀਲਾ ਆ, ਉਹ ਹਿਸਾਬ ਨਾਲ ਤੁਸੀਂ ਕਰ ਲੈਣਾ ਆ। ਤੇ ਭਾਜੀ, ਤੀਲੇ ਨੂੰ ਜਿੱਦਾਂ ਇਹਨੂੰ ਪਤਲਾ ਕਰਨ ਵਾਸਤੇ ਕੀ ਕਰਨਾ ਪੈਂਦਾ?
ਛਿੱਲਣਾ ਪੈਂਦਾ, ਫਿਰ ਇਹਨੂੰ ਅੱਗ ਨਾਲ ਚੰਗੀ ਤਰ੍ਹਾਂ ਤਾਰ ਬਣਾ ਲਓ ਇਹਦੀ ਪੂਰੀ।
ਅੱਛਾ, ਛਿੱਲਣੇ ਪੈਂਦਾ ਪਹਿਲੇ। ਹਾਂ ਹਾਂ, ਇਹ ਆਪਾਂ ਸਿੱਧਾ ਡੰਡਾ ਕਰਾਂਗੇ ਨਾ, ਸਿੱਧੇ ਡੰਡੇ ਵਾਲਾ ਆ। ਠੀਕ ਹੈ ਜੀ।
ਇੱਥੋਂ ਪਹਿਲੇ ਮਿਲ ਲੈਣਾ ਪੂਰਾ ਡੰਡੇ ਨੂੰ ਨੁੱਕਰ ਤੋਂ।
ਹਾਂ ਠੀਕ ਹੈ, ਠੀਕ ਹੈ ਜੀ। ਆਹ ਦੇਖ ਲਓ ਤੁਸੀਂ, ਨੁੱਕਰ ਤੋਂ ਪਹਿਲਾਂ ਚੰਗੀ ਤਰ੍ਹਾਂ ਮਿਣ ਕੇ ਤੇ ਉਸ ਤੋਂ ਬਾਅਦ ਭਾਜੀ ਇਹਨੂੰ ਕਿੱਦਾਂ ਗੁਲਾਈ 'ਚ ਵੀ ਲਿਆਈਦਾ ਨਾ, ਇਧਰੋਂ ਆਉਂ ਕਰਕੇ ਗੁਲਾਈ 'ਚ।
ਹਾਂਜੀ ਭਾਜੀ।
ਠੀਕ ਹੈ ਭਾਜੀ। ਤੇ ਲਓ ਜੀ ਮਿੱਤਰੋ, ਗੁੱਡਾ ਬਣਾਉਣ ਦੀ ਜਾਚ ਸਿੱਖ ਲਓ। ਪੈਸੇ ਪੂਏ ਖਰਚਣੇ ਛੱਡੋ, ਘਰ ਦੇ ਲਿਫਾਫੇ ਜਿਹੜੇ ਵੇਸਟਿੰਗ ਵਾਲੇ ਆ, ਉਹਦਾ ਗੁੱਡਾ ਬਣਾਉਣਾ ਸਿੱਖੋ। ਕਿਉਂ ਟੇਲਰ ਸਾਹਿਬ?
ਵਧੀਆ ਜੀ।
ਲਓ ਜੀ, ਕਟਿੰਗ ਕਰਕੇ ਪਹਿਲਾਂ ਇਹਦੀ ਚੰਗੀ ਤਰ੍ਹਾਂ।
ਲਓ ਜੀ, ਕਟਿੰਗ ਵੀ ਹੋ ਗਈ ਆ।
ਹਾਂ ਹਾਂਜੀ ਮੇਰੇ ਵੀਰੋ, ਬੋਲਿਆ ਕੁਛ ਭਰਾ ਦਾ।
ਇੰਦੀ ਅੱਜ ਚੁੱਪ ਕਿਉਂ ਆਨਾ?
ਚੁੱਪ ਕਿਉਂ ਇੰਨਾ? ਅੱਜ ਗੁੱਡਾ ਬਣਨ ਦਾ, ਤੂੰ ਚੁੱਪ ਕਿਉਂ ਇੰਨਾ?
ਗੁੱਡੇ ਨਹੀਂ ਭਾਜੀ ਲੱਗਣ ਦੀ
ਗੁੱਡੇ ਨੂੰ ਛੱਡੋ, ਇਹ ਜਿਹੜਾ ਗੁੱਡਾ ਬਣਨ ਡਿਆ, ਗੁੱਡਾ ਨਹੀਂ ਹੈਗਾ।
ਐ ਵੱਜਾ ਵਾਲਾ।
ਹੈਂ ਭਾਜੀ, ਮੈਂ ਕਹਿੰਦਾ ਤੁਸੀਂ ਉਧਰ ਨੁੱਕਰ 'ਚ ਹੀ ਵੜ ਗਏ ਤੇ ਥੋੜਾ ਇੱਧਰ ਆ ਜਾਓ। ਹਾਂ, ਉੱਥੇ ਕੁਝ ਪਤਾ ਨਹੀਂ ਲੱਗਣਾ ਵੀਰ ਜੀ, ਗਮਲਿਆਂ ਦੇ ਅੰਦਰ ਹੀ ਵੜ ਗਏ ਤੇ ਇੱਧਰ ਆ ਜਾਓ ਥੋੜਾ ਕੁ, ਕੈਮਰੇ ਦੇ ਵਿੱਚ ਇੰਨਾ ਨਹੀਂ ਆਉਂਦਾ ਸਾਫ਼। ਮੋਮਬੱਤੀਆਂ ਦੀ ਲੋੜ ਆ ਤੁਹਾਨੂੰ ਭਾਜੀ ਪਹਿਲੇ?
ਮੋਮਬੱਤੀਆਂ ਲੈ ਵੀ ਡੰਡੇ ਗਰਮ ਕਰ ਓਏ ਬੇਟੇ।
ਹਾਂ, ਮੋਮਬੱਤੀ ਨਾਲ ਪਹਿਲਾਂ ਉਹ ਜੀ ਫੇਰ ਡੰਡਿਆਂ ਨੂੰ ਤੁਸੀਂ ਕਰ ਲੈਣਾ ਪਹਿਲਾਂ ਥੋੜਾ ਜਿਹਾ ਗਰਮ, ਤਾਂ ਜੋ ਡੰਡਾ ਚੰਗੀ ਤਰ੍ਹਾਂ ਮੁੜ ਸਕੇ।
ਪੇਪਰ ਕੱਟ ਕੇ ਹੋ ਗਿਆ ਜੀ ਰੈਡੀ।
ਹੂੰ ਇਹ ਹੀ ਕਰਨਾ
ਆ ਦੇਖੋ,
ਡੰਡਾ ਗਰਮ,
ਹੈਂ? ਕੀ ਕਰਨਾ? ਇਹ ਹੀ ਕਰਨਾ?
ਡੰਡਾ ਗਰਮ।
ਦੰਦਾ ਗਰਮ ਹੈ ਕਿੱਦਾਂ ਹੁੰਦਾ? ਏਦਾਂ ਹੁੰਦਾ।
ਇਹ ਦੇਖੋ ਭਾਜੀ, ਇੱਕ ਲਿਫਾਫੇ ਦੇ ਦੋ ਗੁੱਡੇ ਤਿਆਰ ਹੋ ਗਏ।
ਇਹ ਤੂੰ ਅੱਗ ਲਾ ਦੇਣੀ ਇਹਦੇ ਡੰਡੇ ਨੂੰ ਵੀਰੇ, ਦੰਦੇ ਨੂੰ ਅੱਗ ਲਾ ਦੇਣੀ। ਉਹ ਇੰਨਾ ਥੋੜੀ ਕਰੀਦਾ ਗਰਮ, ਉਹਨੇ ਪੂਰਾ ਹੀ ਕਰਤਾ ਜੀ ਉਹ ਸ਼ਾਹ ਜੀ।
ਨਹੀਂ ਲੱਗ ਰਹੀ ਭਾਜੀ।
ਕਰਨ ਤੋਂ ਕਰਨ ਤੋਂ ਪੂਰੇ ਹੀ ਅਕੜਾ ਫੇਰ ਹੀ ਆਣਾ ਪੂਰਾ।
ਅੱਛਾ, ਇਹੋ ਜਿਹੇ ਬੰਦੇ ਰੱਖੇ ਨੇ ਤੁਸੀਂ। ਮੈਂ ਕਿੰਨੇ ਚਿਰ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ ਭਾਜੀ?
ਅੱਠ ਮਹੀਨੇ।
ਹੈਂ, ਅੱਠ ਮਹੀਨੇ।
ਗੁੱਡਿਆਂ ਦੀ ਫੈਕਟਰੀ ਇਹਨੇ ਤਿਆਰ ਕੀਤੀ।
ਅੱਛਾ, ਮਤਲਬ ਕਿ ਤੁਸੀਂ ਘਰ ਵੀ ਗੁੱਡੇ ਬਣਾਉਂਦੇ ਹੋ?
ਹੋਰ ਘਰ ਜੂਆ ਖੇਲਦੇ ਆ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ। ਗੁੱਡੇ ਬਣਾਉਂਦੇ ਹੋ ਘਰ?
ਹਾਂਜੀ।
ਠੀਕ ਹੈ, ਬਹੁਤ ਹੀ ਵਧੀਆ। ਅੱਛਾ, ਪਹਿਲਾਂ ਇਹਨੂੰ ਅੱਗ ਨਾਲ ਨਹੀਂ ਕਰ ਲਈਦਾ ਇਦਾਂ, ਫਿਰ ਬਾਅਦ ਚ ਉਹਨੂੰ ਛਿੱਲੀਦਾ ਭਾਜੀ?
ਨਹੀਂ,
ਹੋਰ ਨੂੰ ਨਹਾਈਦਾ ਇਹਨਾਂ।
ਅੱਛਾ, ਨਹਾਈਦਾ, ਠੀਕ ਹੈ ਜੀ।
ਭਾਜੀ, ਤੁਹਾਡਾ ਦਿਮਾਗ ਹੈ ਵੀ ਹੈ ਕਿ ਨਹੀਂ?
ਨਹੀਂ ਭਾਜੀ, ਸਾਡਾ ਦਿਮਾਗ ਨਹੀਂ ਹੈਗਾ।
ਇਹ ਪੂਰਾ ਤੁਹਾਡੇ ਮੂੰਹ ਵਰਗਾ ਤੀਲਾ ਬਣਾਉਣਾ, ਬਲੈਕ ਐਂਡ ਵਾਈਟ।
ਆਹ ਦੇਖੋ ਭਾਜੀ,
ਉਧਰ ਵੇਖੋ ਤੁਸੀਂ, ਇਹ ਜਿਹੜੀ ਪੂਛ ਹੈ, ਇਹ ਵੇਸਟ ਨਹੀਂ ਕਰਨੀ।
ਦੋ ਗੁੱਡੇ ਦੋ ਗੁੱਡੇ ਦੀਆਂ ਅੱਧੀ ਅੱਧੀ ਪੂਛ ਕਰਕੇ ਲੱਗ ਸਕਦਾ ਇੱਥੇ ਦੋ ਪੂਛ।
ਹਾਂ ਹਾਂ, ਇਹ ਇਹਨੂੰ ਆਪਾਂ ਵੇਸਟਿੰਗ ਨਹੀਂ ਕਰਾਂਗੇ, ਇਹਦਾ ਵੀ ਆਪਾਂ ਇਸਤੇਮਾਲ ਕਰਾਂਗੇ ਜੀ।
ਇਹਨੂੰ ਸੈਂਟਰ ਚੋਂ ਇਦਾਂ ਕੱਟ ਦੇਣਾ ਆ, ਦੋ ਗੁੱਡੇ ਤਿਆਰ ਹੋ ਜਾਣੇ ਨਾ ਪੂਰੇ।
ਹਾਂ, ਸੈਂਟਰ ਜੋ ਵਿੱਚੋਂ ਕੱਟ ਕੇ ਨਾ, ਤੇ ਹਾਂ, ਇਹਦੀ ਪੂਛ ਆਪਾਂ ਦੂਜੀ ਬਣਾਵਾਂਗੇ। ਮੈਂ ਕਹਿੰਦਾ ਇਹਨੂੰ ਛੱਡੋ ਤੁਸੀਂ, ਇਹਦੀ ਮੱਥਲ ਵਾਲੀ ਪੂਛ ਬਣਾਉਂਦੇ ਆ, ਦੂਜਾ ਮੱਥਲ ਵਾਲੇ ਗੁੱਡੇ ਵਰਗੀ ਗੁੱਡਾ ਬਣਾਉਣਾ ਇੱਕਦਮ ਓਕੇ ਰਿਪੋਰਟ ਵਾਲਾ।
ਭਾਜੀ, ਤੁਸੀਂ ਟੈਨਸ਼ਨ ਨਾ ਲਓ।
ਹੁਣ ਇਹਨੂੰ ਗੁਲਾਈ ਵੀ ਕਰਨੀ ਆ ਨਾ ਥੋੜੀ ਜਿਹੀ ਭਾਜੀ।
ਹਾਂਜੀ,
ਓਕੇ ਭਾਜੀ, ਉਹ ਤੁਹਾਡੇ ਚੇਲੇ ਨੇ ਭਾਜੀ, ਕੀ ਕਰੀ ਜਾਣ ਡਿਆ ਉਹ
ਭਾਜੀ ਯਾਰ, ਹੁਣ ਆਪਾਂ ਉੱਤੇ ਨਾ ਪੈ ਜਾਈਏ, ਤੀਲਾ ਤੇ ਹੌਲੀ ਹੌਲੀ ਹੋਣਾ ਸੈੱਟ।
ਕੀ? ਅੱਛਾ, ਤੇ ਨਹੀਂ ਤੁਹਾਨੂੰ ਗੁੱਡੇ ਬਣਾਉਂਦੇ ਨੂੰ ਕਿੰਨਾ ਕੁ ਚਿਰ ਹੋ ਗਿਆ?
ਸਾਨੂੰ ਅੱਠ ਮਹੀਨੇ ਹੋ ਗਏ ਆ।
ਅੱਛਾ,
ਲਓ ਭਾਜੀ, ਦੋ ਪੂਛਾਂ ਹੋ ਗਈਆਂ ਤਿਆਰ।
ਠੀਕ ਹੈ। ਤੇ ਓਕੇ ਜੀ, ਤੁਸੀਂ ਵੇਖ ਲਓ, ਬਹੁਤ ਹੀ ਵਧੀਆ ਗੁੱਡਾ ਤਿਆਰ ਹੁੰਦਾ ਪਿਆ। ਜਿੱਦਾਂ ਜਿੱਦਾਂ ਆਪਾਂ ਲੱਗੇ ਦੇ ਕਰਨ, ਉਵੇਂ ਉਵੇਂ ਤੁਸੀਂ ਵੇਖ ਲਿਓ ਵੀਡੀਓ ਨੂੰ, ਤੇ ਗੁੱਡਾ ਹੋਣਾ ਆਪਣਾ ਇੱਕਦਮ ਓਕੇ। ਕੀ ਹੋਣਾ ਗੁੱਡਾ ਭਾਜੀ?
Okay Report.
okay. Okay report, ਠੀਕ ਹੈ ਜੀ।
ਗਗਨ ਭਾਜੀ ਹੁਣੇ ਤੀਲਾ ਗਰਮ ਕਰਨ ਦੇ ਪੂਰੀ ਐਨ ਦੇ ਬਣਾਉਣਗੇ।
ਹੂੰ, ਤੀਲਾ ਗਰਮ ਹੋ ਗਿਆ। ਇਹ ਰੱਖਾਂਗੇ ਆਪਾਂ ਵਿੱਚ ਸੈਂਟਰ ਵਾਲਾ, ਹੈ ਨੀ?
ਹਾਂਜੀ ਭਾਜੀ, ਇਹ ਸੈਂਟਰ ਵਾਲਾ।
ਠੀਕ ਹੈ ਜੀ। ਇਹ ਸੈਂਟਰ ਵਾਲਾ ਨੂੰ ਫਿਰ ਟੇਪ ਨਾਲ ਜੋੜਾਂਗੇ, ਨੀ?
ਹਾਂਜੀ, ਸੈਂਟਰ ਭਾਵੇਂ ਇੱਧਰ ਨੂੰ ਕਰ ਲਓ ਤੇ ਭਾਵੇਂ ਇੱਧਰ ਨੂੰ ਕਰ ਲਓ।
ਇਹਨੂੰ ਛੋਟੀ ਛੋਟੀ ਟੇਪ ਨਾਲ ਕਰ। ਠੀਕ ਹੈ। ਉਹ ਭਾ ਬੱਸ ਕਰ, ਤੂੰ ਅੱਗ ਲਾਣੀ ਉਹਨੂੰ।
ਉਸਤਾਦ ਜੀ, ਇਹ ਵੇਖੋ ਹਲੇ ਕਿੱਥੋਂ ਹੋਇਆ ਕਰਮਾ। ਇਹ ਪੂਰਾ ਪਹਿਲਾਂ ਤੁਹਾਡੇ ਮੂੰਹ ਵਰਗਾ ਬਲੈਕ ਐਂਡ ਵਾਈਟ ਕਰਨਾ।
ਕਿਹਦਾ? ਚੱਲ ਬੱਸ ਕਰ,
ਉਹਨੇ ਤਾਂ ਤੀਲਾ ਪੂਰੇ ਤੋੜ ਦੇਣਾ।
ਬੱਸ ਕਰ ਵੀਰ, ਬੱਸ ਕਰ। ਇਹ ਲਓ ਜੀ, ਇਹ ਤੀਲਾ ਹੁਣ ਇਹ ਤੀਲੇ ਨੂੰ ਉਸਤਾਦ ਜੀ ਉਹਨਾਂ ਨੂੰ ਫੜਾਓ ਤੇ ਉਸਤਾਦ ਜੀ ਹੁਣੇ ਕਰਨਗੇ ਇਹਦੀ। ਓਏ, ਤੀਲਾ ਗਰਮ ਹੀ ਬੜਾ ਹੋ ਗਿਆ ਈ ਓਏ।
ਠੰਡਾ ਕਰੋ ਨਾ ਫਿਰ ਹਨਾ।
ਇਹਨੂੰ ਠੰਡਾ ਕਰੋ ਵੀਰ,
ਗਗਨ ਭਾਜੀ, ਹਲੋ ਇਹ ਵੀ ਕਰੋ ਗਰਮ।
ਮਾਰਾ ਮਾਰਾ ਕਰੋ ਤੁਸੀਂ, ਇੱਕੋ ਵਾਰੀ ਸਾਰਾ ਕਰੀ ਜਾਣ ਡਿਓ ਗਰਮ ਜੀ। ਇਹਦੇ ਟੇਪਾਂ ਆਪਾਂ ਪੰਜ ਰੁਪਏ ਦੀ ਤੁਹਾਨੂੰ ਬਾਜ਼ਾਰੋਂ ਮਿਲ ਜੇਗੀ ਟੇਪ ਹੈ ਛੋਟੀ ਇੱਕ, ਇੱਥੇ ਲਾਤੀ ਆਪਾਂ ਟੇਪ। ਤੇ ਲੋ ਜੀ ਭਾਜੀ, ਕੀ ਕਰਨ ਡਏ ਹੋ? ਗੁੱਡੇ ਦਾ ਪ੍ਰਸ਼ਨ ਕਰਨ ਡਏ ਹੋ? ਟੇਪਾਂ ਲਾਉਣ ਡੇ ਜਿਹੜੀਆਂ ਇੱਦੀ ਭਾਜੀ ਸੋਨੀ ਹੋ ਗਏ ਤੁਸੀਂ।
ਪ੍ਰਦਰਸ਼ਨ ਹੁੰਦਾ ਹੋ, ਤੇਰਾ ਵੀ ਪ੍ਰਦਰਸ਼ਨ ਕਰਦੀ ਏ।
ਹਾਂ,
ਕੀ ਕਰਦੀ ਐ?
ਪ੍ਰਦਰਸ਼ਨ
ਪ੍ਰਸ਼ਨ ਪ੍ਰਸ਼ਨ ਮੇਰਾ ਐਵੇਂ ਹੋਇਆ ਨਾ ਪ੍ਰਸ਼ਨ
ਜਦੋਂ ਗੁੱਡਾ ਚੜਿਆ ਨਾ ਹਵਾ 'ਚ, ਦੱਸ ਦੇ ਫਿਰ ਇਹਨੂੰ।
ਤੇ ਖਿੱਚੀ ਵੀ ਇਹਦੀ ਬੜੀ ਫਿਰਨੀ ਆ, ਰੀਝ ਨਾਲ ਖਿੱਚੀ ਫਿਰਨੀ ਇਹਦੀ।
ਹੈ ਰੀਝ ਨਾ। ਤੇ ਲੋ ਜੀ, ਇਹ ਆਪਾਂ ਇੱਕ ਪੂਛ ਬਣਾਈ, ਦੱਸਿਓ ਮਾੜਾ ਜਿਹਾ ਉੱਤੋਂ ਲਾ ਕੇ। ਇਹ ਪੂਛ ਬਣਾਈ ਆਪਾਂ ਉਹਦੀ ਕਿ ਇਹਨੂੰ ਸਪੋਰਟ ਦੇਣ ਵਾਲੇ, ਇਹਨੂੰ ਆਪਾਂ ਇੱਥੇ ਲਾ ਦਾਂਗੇ। ਇਹ ਤੁਹਾਨੂੰ ਵੇਸਟਿੰਗ ਲਿਫਾਫੇ ਦੇ ਵਿੱਚੋਂ ਹੀ ਮਿਲ ਜਾਣੀ ਹੈ ਤੁਹਾਨੂੰ। ਤੇ
ਭਾਜੀ, ਤੀਲੇ ਤੋਂ ਹੱਥ ਚੁੱਕੋ ਬਾਊ ਜੀ।
ਤੀਲੇ ਤੋਂ ਹੱਥ ਚੁੱਕੋ ਬਾਊ ਜੀ। ਹੱਥ ਦੇ ਆ ਬੜੀ ਟੇਪ ਲਪੇਟੀ ਦੀ, ਕੀ ਗੱਲ, ਚੀਰੇ ਲੱਗੇ ਦੇ?
ਲਓ ਜੀ, ਚੀਰੇ ਲੱਗੇ ਦੇ ਆ।
ਫਰੂਟ ਕਰਦਾ ਰਿਹਾ ਸੀ।
ਹਾਂਜੀ।
ਹਾਂਜੀ, ਚਲੋ ਜਾ ਕੇ ਪੀਓ ਕਾਂਜੀ।
ਸਾਈ ਲਾ ਕੇ ਆਇਆ ਕਿਤੇ? ਸਾਈ ਲਾ ਕੇ ਆਇਆ ਬੇਟਾ?
ਉਂਗਲ ਤੇ ਆਉਂ ਬੰਨੀ ਦੀ ਭੈਣ, ਜਿੱਦਾਂ ਪਲਸਤਰ ਹੋਇਆ ਦਾ ਉਂਗਲ ਦੀ।
ਨਾ ਚਾਹੇ ਕਰੋ ਗੁੱਡੇ, ਤੁਹਾਨੂੰ ਕਿੰਨੇ ਵਾਰੀ ਕਿਹਾ।
ਤੇ ਲਓ ਜੀ, ਸਾਡੇ ਟੱਚ ਵਾਲੀ ਹੋਣੀ।
ਤੈਨੂੰ ਤੱਦੇ ਕਹੀਦਾ ਗੱਟੂ ਨਾਲ ਗੁੱਡੇ ਨਹੀਂ ਚਲਾਣੇ।
ਨਹੀਂ ਚੜਾਣੇ, ਨਹੀਂ ਚੜਾਣੇ।
ਨਹੀਂ ਚੜਾਣੇ ਤੇ ਨਹੀਂ ਚੜਾਣੇ। ਇਹ ਵੇਖਿਓ ਜੀ, ਇਹਨੇ ਹੁਣ ਗੱਲ ਤਾਂ ਕੱਟ ਲੈਂਦੇ ਦਾ ਤੇ ਸਟੋਰੀ ਵੀ ਇਹਨੇ ਪਾਈ ਦੀ ਇੰਸਟਾਗ੍ਰਾਮ ਤੇ।
ਕਹਿੰਦਾ ਇਹ ਮੁੰਡੇ ਨੇ ਇਹਨੂੰ ਲੈ ਆਇਓ, ਜਿੱਥੋਂ ਵੀ ਲੈ ਆਇਓ ਇਹਨੂੰ ਚੁੱਕ ਕੇ ਕਹਿ।
ਹਾਂਜੀ, ਤੈਨੂੰ ਕਿਸੇ ਨੇ ਲਾਇਆ ਨਾ ਪੁਲਿਸ ਵਾਲਿਆਂ ਨੇ ਚੱਕ ਕੇ
ਪੁਲਿਸ ਵਾਲਿਆਂ ਨੂੰ ਕਹੋ ਇਹਨੂੰ ਚੁੱਕੋ। ਯਾਰ ਨਹੀਂ ਆ ਤੇਰੇ ਨਾਲ, ਤੇਰੇ ਨਾਲ ਹੀ ਪੜਦਾ ਆ।
ਤੇ ਆ। ਹਾਂਜੀ,
ਇਹ ਉਹ ਮੁੰਡਾ ਕੌਣ ਆ ਜਿਹੜਾ ਡੋਰਾ ਤੋੜਦਾ ਆ?
ਆਹ ਪੂਪਾ ਪੂਪਾ
ਕਿਹੜਾ ਕੌਣ ਆ? ਕੀ ਨਾਂ ਉਹਦਾ? ਨਹੀਂ, ਉਹਦਾ ਅਸਲੀ ਨਾਂ ਕੀ ਹੈ?
ਕੀ ਪਤਾ
ਉਹਦਾ ਨਾਂ ਕੀ ਹੈ? ਕੀਸ਼ੂ ਕੀ ਕਹਿੰਦੇ ਆ?
ਟੀਸ਼ੂ।
ਤੀਸ਼ੂ।
ਇਹ ਆ ਗਿਆ।
ਉਹ ਯਾਰ ਮਿਸ ਨਾ ਕਰੋ, ਇੱਧਰ ਡੋ- ਗੁੱਡਾ ਬਣਨ ਡਿਆ, ਵੇਖੋ ਤੁਸੀਂ ਇਹ ਪਹਿਲਾਂ ਇੱਥੇ ਟੇਪਾਂ ਲਾ ਕੇ ਚੰਗੀ ਤਰ੍ਹਾਂ ਤੇ
ਉਹ ਗੁੱਡਾ ਨਾ ਚੜਾਉਣਾ ਜੀ, ਉਹਨਾਂ ਅੱਜ ਦਾ ਆ ਮੂੰਹ ਤੇਰਾ ਆਪਣੇ ਵਰਗਾ ਹੀ ਆ।
ਆ
ਮੇਰੇ ਵਰਗੀ ਹੋਣਾ, ਮੇਰਾ ਮੂੰਹ ਮੇਰੇ ਵਰਗਾ ਹੀ ਆ।
ਆ ਚਲੋ, ਉਦੋਂ ਮੈਂ ਗਿਆ ਤੇ ਕੋਈ ਦਹਾਂ ਦਾ ਗੁੱਡਾ ਆਪਣੇ ਵਾਲਾ ਤੇ ਦਿੱਤਾ ਹੀ ਨਹੀਂ
ਇਧਰ ਮੂੰਹ
ਕਿੰਨ?
ਇਹਦੇ ਕੋਲ।
ਦੋਵਾਂ ਵਾਲਾ ਪੰਜਾਂ ਵਾਲਾ ਗੋਡਾ ਹੀ ਭੱਜੀ, ਝੂਠ ਬੜਾ ਬੋਲਦਾ ਇਹ ਮੁੰਡਾ।
ਟੱਚ ਭਾਜੀ, ਤੁਸੀਂ ਵੀ ਕੈਮਰਾ ਦੋ ਮਿੰਟ ਬੰਦ ਕਰ ਦੋ, ਤੁਹਾਨੂੰ ਹਿੱਲ ਹੋ ਗਈ ਦੀ ਇੱਕ ਵਾਰੀ
ਹਾਂਜੀ ਭਾਜੀ।
ਭਾਜੀ ਮੱਥੇ ਤੇ ਲੱਗ ਗਿਆ ਟੀਕਾ,
ਹਾਂ
ਤੇ ਰੰਗ ਬੜਾ ਗੁੱਡੇ ਦਾ ਫਿੱਕਾ।
ਇਹ ਦੇਖੋ ਜੀ।
ਹਾਂਜੀ, ਰੰਗ ਬੜਾ ਗੁੱਡੇ ਦਾ ਫਿੱਕਾ। ਲਓ ਜੀ, ਉਸ ਤੋਂ ਬਾਅਦ ਆਪਾਂ ਦੂਜਾ ਤੀਲਾ ਲਵਾਂਗੇ ਜਿਹਨੂੰ ਇਦਾਂ।
ਕਿੱਡੀ ਪਾਓ ਭੰਗੜੇ।
ਹਾਂ, ਹੁਣ ਲੱਭਣ ਆਪਾਂ ਗੁੱਡੇ ਦਾ ਥੋੜਾ ਜਿਹਾ ਮੂੰਹ ਸਿਰ।
ਉਹ ਗੁੱਡਾ ਨਾ ਚੜਾਈ, ਉੱਥੇ ਰਹਿਣ ਦੇ।
ਹਾਂ, ਇਹ ਵੇਲਾ ਲਿਸਟ
ਹਾਂ, ਚੜਾਉਣ ਦਿਆ ਨਹੀਂ।
ਬੇਟਾ ਯਹਾਂ ਸੇ ਪਕੜੋ ਬੇਟਾ।
ਕਰ ਲੈ।
ਬੇਟਾ ਯਹਾਂ ਸੇ ਪਕੜੋ।
ਹਾਂ ਨਾ,
ਕਿੱਡੀ ਕੀ ਕਹਿ ਰਿਹਾ ਤੈਨੂੰ? ਕਹਿੰਦਾ ਬਈ ਕਿੱਥੇ ਜਾਣਾ?
ਉਸ ਤੋਂ ਬਾਅਦ ਆਪਾਂ ਕੰਨੀ ਤੋਂ ਫੜ ਕੇ ਥੋੜੇ ਜਿਹਾ ਇੰਨੇ ਕੁ ਪੀਸ ਨਾ ਤੇ ਥੋੜੀ ਇੱਥੋਂ ਇੱਥੋਂ ਕੁ ਤੱਕ ਕਰਨੀ ਆਪਾਂ ਨੇ ਗੁਲਾਈ। ਹਾਂ, ਥੋੜੀ ਥੋੜੀ ਕਰਕੇ ਇੱਥੋਂ ਗੁਲਾਈ ਕਰ ਲੈਣੀ ਆ ਕਿ ਜਿਹੜੀ ਗੁੱਡੇ ਦੀ ਸ਼ੇਪ ਥੋੜੀ ਗੁਲਾਈ ਟਾਈਪ ਚ ਆਏ। ਤੇ ਹਜੇ ਵੀ ਇੰਨੀ ਗੁਲਾਈ ਚ ਨਹੀਂ ਆਈ, ਥੋੜੀ ਕੁ ਫੇਰ ਦੇਖੋ ਤੁਸੀਂ। ਹਾਂਜੀ ਭਾਜੀ, ਪੈਂਟ ਕੋਟ ਸਵਾਣ ਆਏ ਹੋ? ਭਾਈ ਗੁੱਡਾ ਬਣਾਉਣ ਡਏ ਹੋ?
ਹੋਰ ਆਪਾਂ ਇੱਥੇ ਇੱਕ ਝੋਨਾ ਲਾਉਂਦੇ ਆ, ਹੁਣ ਝੋਨਾ ਲਾਉਂਦੇ ਆ,
ਹੈਂ, ਝੋਨਾ ਲਾਉਣ, ਝੋਨੇ ਵਾਲੀ ਗੱਲ ਪੁਰਾਣੀ ਹੋ ਗਈ ਦੀ ਹੁਣ।
ਨਹੀਂ ਕਿਹਾ ਹੋਰ ਅਸੀਂ ਪੈਂਟ ਕੋਟ ਬਣਾਉਣੇ ਨੇ ਜਾਂ ਕੁੜਤਾ ਪਜਾਮਾ ਬਣਾਉਣੇ ਗਾ।
ਕੈਂਚੀ ਤੇ ਤੁਸੀਂ ਆਉ ਰੱਖੀ ਦੇ ਨਾ ਟੇਲਰ ਉਹਨਾਂ ਤੋਂ।
ਟੇਲਰ ਟੇਲਰ ਹੀ ਆਗਾ ਅਸੀਂ, ਗੁੱਡਿਆਂ ਦੇ ਟੇਲਰ ਆ।
ਆਪਾਂ ਗੁੱਡਾ ਬਣਾਉਂਦੇ ਆ ਨਾ।
ਪੰਦਰਾਂ ਹਜ਼ਾਰ ਗੁੱਡਾ ਬਣਾ ਦੋਗੇ ਭਾਜੀ ਦੋਵਾਂ ਦਿਨਾਂ ਚ?
ਕੀ
ਨਹੀਂ ਭਾਜੀ, ਤੁਸੀਂ ਆਰਡਰ ਤੇ ਮੰਗਾ ਲਓ, ਮਸ਼ੀਨ ਹੈਗਾ
ਹੈਂ,
ਨਹੀਂ ਭਾਜੀ,
ਹੀ।
ਪੰਦਰਾਂ ਹਜ਼ਾਰ ਗੁੱਡਾ ਬਣਾ ਦੋਗੇ ਇੱਕੋ ਦਿਨ ਚ?
ਆਪਾਂ ਮਸ਼ੀਨ ਲਾਈ ਦੀ ਆ।
ਮ- ਨਹੀਂ, ਤੁਸੀਂ ਹੱਥਾਂ ਨਾਲ ਬਣਾ ਦਿਓ ਕਿ ਬਣ।
ਹੱਥਾਂ ਦਾ ਬੰਦਾ ਯਾਰ ਇੱਕੋ ਦਿਨ ਚ ਬਣ ਜਾਂਦਾ, ਤੁਹਾਡੇ ਕੋਲ ਗੱਲਾਂ ਹੀ ਆ।
ਹੈਂ, ਗੱਲਾਂ ਨਹੀਂ ਤਾਂ ਬਣਾਓ ਨਾ।
ਬਣਾਓ ਕਿੱਦਾਂ?
ਧੁੱਪ ਚੜ ਗਈ ਉਹ।
ਧੁੱਪ ਚੜ ਗਈ ਤਾਂ ਇੱਕ ਦਿਨ ਚ ਪੰਦਰਾਂ ਹਜ਼ਾਰ ਗੁੱਡਾ ਬਣ ਜਾਣਾ ਵਾ।
ਤੇ ਤੁਸੀਂ ਦਸ ਗੁੱਡੇ ਬਣਾ ਦੋਗੇ ਇੱਕ ਦਿਨ ਚ?
ਬਣ ਜਾਣਾ, ਬਣ ਜਾਣਾ ਯਾਰ, ਗੁੱਡਾ ਬਣਾਓ ਜਲਦੀ, ਤੁਸੀਂ ਗੱਲਾਂ ਹੀ ਬੜੀਆਂ ਕਰਦੇ ਹੋ।
ਬਣਾਓ ਇੱਥੇ ਭਾਜੀ, ਟਾਈਮ ਤੇ ਲੱਗਣਾ ਹੀ ਆ। ਹੁਣ ਤੁਹਾਨੂੰ ਮਿੰਟੋ ਮਿੰਟੀ ਥੋੜਾ ਹੱਥ 'ਚ ਫੜਾ ਜੀ।
ਹੂੰ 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 ਤੇ ਲਓ ਜੀ, ਇੱਧਰ ਕ- ਇੱਕ ਕੰਨੀ ਤੇ ਸਾਡੀਆਂ ਟੇਪਾਂ ਲੱਗਣ ਲੱਗ ਪਈਆਂ ਆ ਤੇ
ਵੀਰ ਜੀ, ਕੰਨੀ ਫੜ ਕੇ ਰੱਖੋ।
ਕੰਨੀ ਫੜ ਕੇ ਰੱਖੋ, ਕਿਸ ਕੰਢੀ ਹੈ ਕੰਨੀ?
ਜਿਵੇਂ ਮੈਂ ਤੈਨੂੰ ਕਸਕਾ ਦੇਣਾ ਇੱਥੋਂ ਹੀ।
ਹਾਂ।
ਇੱਥੋਂ ਛੱਡੋ ਨਾ, ਇੱਥੋਂ ਪਕੜੋ, ਇੱਥੋਂ ਇੱਥੇ ਹੱਥ ਰੱਖੋ ਇਦਾਂ।
ਹੂੰ।
ਹਾਂਜੀ। ਇਹ ਭਾਜੀ ਕਹਿੰਦੇ ਤੁਹਾਨੂੰ ਗੁੱਡਾ ਬਣਾਉਣੇ ਨਹੀਂ ਆਉਂਦਾ।
ਉਹ ਬਰਾਤ ਵਾਲਾ ਨਾ ਇਹਦਾ ਢੋਲ ਵਜਾਈ ਜਾਣਾ ਤੂੰ।
ਨਹੀਂ ਭਾਜੀ, ਆਪਾਂ ਗੁੱਡਾ ਦੇਖਣਾ ਇਹਦਾ ਕਿੱਦਾਂ ਬਣਦਾ।
ਤੂੰ ਉਧਰ ਢੋਲ ਵਜਾਈ ਜਾਣਾ, ਇੱਧਰ ਆਵਾਜ਼ ਸਾਨੂੰ ਨਹੀਂ ਦੀ ਪਿੱਛੋਂ ਤੇ।
ਇੱਡੀ ਭਾਜੀ ਹੱਥ ਚੁੱਕਿਓ। ਤੇਰਾ ਨਾਂ ਇੱਡੀ ਕਿਉਂ ਆ? ਗਗਨ ਨਹੀਂ ਕਹਿੰਦੇ ਤੈਨੂੰ?
ਨਾ ਯਾਰ, ਟੱਚ ਭਾਜੀ।
ਫਿਰ ਦੂਜੀ ਕੰਨੀ ਦੇ ਇੱਧਰ ਟੇਪ ਲੱਗੇਗੀ।
ਦੇ ਯਾਰ,
ਤੇ ਭਾਜੀ ਲਓ ਜੀ, ਗੁੱਡਾ ਹੋ ਗਿਆ ਦਾ ਤਿਆਰ।
ਤੈਨੂੰ ਦਿਹਾੜੀ ਨਹੀਂ ਮਿਲਣੀ, ਤੂੰ ਨਾ ਕੰਨੀਆਂ ਫੜਨੇ ਨਾ ਕੁਛ ਕੰਮ ਤੂੰ।
ਹੂੰ।
ਆਪਾਂ ਭਾਜੀ ਅੱਗੇ ਦਿਹਾੜੀਆਂ ਲੈਣ ਆਏ ਆ।
ਆਹ ਦਿਹਾੜੀਆਂ ਲੈ ਨਹੀਂ, ਕੋਈ ਕੰਮ ਤੇ ਕਰਾਇਆ ਨਹੀਂ ਉਸਤਾਦ ਨਾਲ ਤੇ ਤੈਨੂੰ ਕਿੱਥੋਂ ਫੜਾ ਦਿਓ।
ਬਹੁਤ ਥੋੜਾ।
ਉਸਤਾਦ ਜੀ, ਇਹ ਗੁੱਡੀ ਪਹਿਲਾਂ ਚੈੱਕ ਕਰਨੇ ਪੈਣੀ ਆ।
ਪਹਿਲੇ ਮੈਂ ਤੈਨੂੰ ਚੈੱਕ ਕਰਾਂਗਾ ਡਾ ਕੇ।
ਹਾਂ, ਤੇ ਭਾਜੀ ਇੱਥੇ ਆਪਾਂ ਟੇਪ ਲਾਉਣੀ ਆ, ਵੜ ਦੇਣਾ ਇਹਨਾਂ ਨਾਲ ਹੈ ਉਸਤਾਦ ਜੀ?
ਤੇ ਹੋਰ ਇਹਨੂੰ ਗਲ ਚ ਪਾਣਾ।
ਨਹੀਂ ਨਹੀਂ, ਵੱਡੇ ਹੋਣਾ, ਤੁਹਾਨੂੰ ਇੱਕ ਸਕੀਮ ਦੱਸਣਾ ਹੈ ਇੱਥੇ ਛੋਟੇ ਛੋਟੇ।
ਉਹ ਇੱਥੇ ਕੱਟ ਲਾਣੇ ਆ ਬਾਊ, ਤੂੰ ਟੈਨਸ਼ਨ ਨਾ ਲੈ, ਅਸੀਂ ਪਹਿਲੀ ਵਾਰੀ ਨਹੀਂ ਗੁੱਡਾ ਬਣਾਉਂਦੇ।
ਹਾਂ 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 ਹਾਂ
ਭਾਜੀ ਇਹਨੂੰ ਦੱਸੋ ਯਾਰ, ਇਹ ਕੀ ਸਿਰ ਖਾਈ ਜਾਂਦਾ ਤੁਹਾਡਾ?
ਚੱਲ ਜਾ ਯਾਰ, ਇੱਥੇ ਕੰਮ ਕੁੰਮ ਨਹੀਂ ਉਹਦੇ।
ਹਾਂ, ਬਣਾਓ ਯਾਰ ਜਲਦੀ ਜੀ। ਪੂਛ ਹੈ ਜੀ, ਇਹ ਵਾਲਾ ਤੇਰਾ ਦੂਜਾ ਵੇਸਟਿੰਗ ਹੋਈ, ਇਹਨੂੰ ਆਪਾਂ ਲਾਵਾਂਗੇ ਨੀਚੇ ਵਾਲੀ ਜਗ੍ਹਾ ਤੇ। ਆ ਜਿਹੜੀਆਂ ਤੁਸੀਂ ਸਾਈਡਾਂ ਦੇਖ ਸਕਦੇ ਹੋ, ਇਹ ਵੇਖੋ ਗੁੱਡੇ ਦਾ ਤੀਲਾ ਇੱਥੋਂ ਮੁੱਕ ਗਿਆ, ਪਰ ਇਹ ਸਾਈਡਾਂ ਵੀ ਸਾਡੇ ਕੰਮ ਆਉਣਗੀਆਂ।
ਭਾਜੀ ਆਹ ਸਾਨੂੰ ਕੰਮ ਕਰਨ ਦੇਣਗੇ ਕਿ ਨਹੀਂ? ਹੈਂ ਭਾਜੀ, ਇਹ ਸਾਨੂੰ ਕੰਮ ਦੇਣ ਕਰਨਗੇ ਕਿ ਨਹੀਂ?
ਹਾਂਜੀ। ਕੌਣ?
ਹਾਂ ਗਗਨ ਭਾਜੀ, ਇਹਨੂੰ ਦੱਸੋ ਯਾਰ, ਆਹ ਕੰਮ ਨਹੀਂ ਕਰਨ ਦੇ ਜਾਂਦੇ। ਚੱਲ ਜਾ ਯਾਰ ਇਹਨੂੰ ਇੱਥੋਂ।
ਸੱਚ ਵਾ ਜਾ ਜਾ ਚੱਲ ਜਾ।
ਹਾਂ, ਐਸਾ ਹਿਸਾਬ ਨਾਲ ਤੁਸੀਂ ਇਹਨੂੰ ਇੱਕ ਗੁੱਡਾ ਨਹੀਂ ਬਣਾ ਦੇਣਾਗਾ।
ਦੋ ਦਿਨ ਲਾ ਦੇ ਇੱਕ ਗੁੱਡਾ ਬਣਾਉਂਦੇ ਬਣਾਉਂਦੇ।
ਹਫਤਾ ਲੱਗਣਾ, ਜਾਓ ਜੀ।
ਹਾਂ, ਹਫਤਾ, ਦੋ ਦਿਨ ਲਾ ਦੇ।
ਹਾਂ, ਤੁਹਾਨੂੰ ਗੁੱਡੇ ਚਾਹੀਦੇ ਕਿੰਨੇ ਹੈਗਾ?
ਚਾਹੀਦੇ ਕਿੰਨੇ ਆ ਦੱਸ ਦੋ ਮੈਨੂੰ, ਦੇ ਦਾਂਗੇ, ਕੋਈ ਨਹੀਂ।
ਪੰਦਰਾਂ ਸੌ ਗੁੱਡਾ ਚਾਹੀਦਾ ਮੈਨੂੰ।
ਲੋਹੜੀ ਤੱਕ ਮਿਲ ਜੇਗਾ ਗਾ।
ਆਹ
ਬੰਦੇ ਸੱਦ ਲਈਏ ਫਿਰ ਕੇ ਕੇ ਜੀ ਐਫ ਜਿਨ੍ਹਾਂ ਨੇ ਬਣਾਈ ਆ,
ਸੱਦ ਲਾ।
ਘੱਟੋ ਘੱਟ ਪੰਦਰਾਂ ਸੌ ਦੋ ਹਜ਼ਾਰ ਗੁੱਡਾ ਬੰਦਾ ਚਾਹੀਦਾ ਮੈਨੂੰ।
ਜਿਨ੍ਹਾਂ ਨੇ ਕੇ ਜੀ ਐਫ ਬਣਾਈ ਆ ਉਹਨਾਂ ਨਾਲ ਕੰਟੈਕਟ ਕਰੋ।
ਨਹੀਂ, ਇਹਨੂੰ ਛੱਡ, ਤੂੰ ਗੱਲਾਂ ਵੱਲ ਧਿਆਨ ਦੇ, ਕੰਮ ਕਰ ਤਾਂ ਵੇਖਣ ਤੂੰ ਜਿਹੜਾ ਗੁੱਡਾ ਤੁਹਾਡੇ ਕੋਲ ਇੱਕ ਬਣਿਆ ਨਹੀਂ, ਸ਼ਾਮਾਂ ਪੈ ਗਈਆਂ, ਸਵੇਰ ਦੇ ਲੱਗੇ ਤੇ ਗੁੱਡਾ ਬਣਾਉਣ। ਤੁਸੀਂ ਕੰਮ ਤੁਹਾਨੂੰ ਆਉਂਦਾ ਨਹੀਂ, ਤੁਸੀਂ ਵੱਡੇ ਵੱਡੇ ਠੇਕੇ ਫੜ ਲੈਂਦੇ ਹੋ ਗੁੱਡਿਆਂ ਦੇ।
ਦੱਸ, ਪੈਸੇ ਪਹਿਲੇ ਜੇਬ 'ਚ ਪੈਣਗੇ ਤਾਂ ਹੀ ਗੁੱਡੇ ਬਣਨਗੇ ਗਾ।
ਹੂੰ ਨਹੀਂ, ਇਹ ਹਿਸਾਬ ਨਾਲ ਗੁੱਡੇ ਬਣਾਉਂਦੇ ਤੁਸੀਂ, ਘਰ ਬਣਾਉਂਦੇ ਹੋ ਲੋਕਾਂ ਦੇ।
ਬਣਾਉਂਦੇ ਆ ਨਹੀਂ ਤੁਹਾਡੇ ਕੋਲ ਜੇਬੇ ਨਹੀਂ।
ਤੇਰਾ ਮੂੰਹ ਤੇ ਢਾਣ ਵਾਲਾ ਲੱਗਣ ਡਿਆ।
ਪਹਿਲਾਂ ਦੱਸੋ ਤੁਹਾਡੇ ਕੋਲ ਤੁਹਾਡੇ ਕੋਲ ਕਿੰਨੇ ਪੈਸੇ ਆ ਜੇਬੇ 'ਚ?
ਜੇਬੇ 'ਚ ਭਾਈ ਮੇਰੇ ਕੋਲ ਬੜੇ ਪੈਸੇ ਆ।
ਜੇਸੀਬੀ ਵਾਲਾ ਕੰਮ ਇਹੀ ਕਰਦੇ ਤੇ ਦੰਦ ਹੀ ਕਰਦੇ
ਬੜੇ ਪੈਸੇ ਆ ਕੀ?
ਆਹ ਜੈਸੀਬੀ ਵਾਲਾ ਕੰਮ ਕਰਦੇ ਆ ਵੀ।
ਜੇਸੀਬੀ ਵਾਲਾ ਕੰਮ।
ਹਾਂ, ਤੂੰ ਪਰਨਾ ਤਾਂ ਊਂ ਪਾਇਆ ਜਿੱਦਾਂ ਮਜ਼ਦੂਰ ਆਏ ਦਾ ਨਾ। ਗੁੱਡੇ ਤੈਨੂੰ ਬਣਾਣੇ ਨੇ ਆਂਦੇ, ਕੰਮ ਤੈਨੂੰ ਇੱਕ ਕਿਹਾ, ਤੀਲਾ ਸਾਰਾ ਤੂੰ ਵੇਖ ਗਰਮ ਕਰ ਛੜਿਆ।
ਤੁਸੀਂ ਕੀ ਕਰਨ ਦੇ? ਇੱਧਰ ਵੇਖੋ ਕਿੱਦਾਂ ਗੁੱਡਾ ਬਣਦਾ ਆ।
ਭਾਜੀ, ਆਪਾਂ ਬਣਾ ਬਣਾ ਕੇ ਛੱਡ ਦਿੱਤੇ ਹੋਏ ਨੇ।
ਹੈਂ, ਤੇਰੀ ਉਮਰ ਕਿੰਨੀ ਕੁ ਆ, ਇਹਨੂੰ ਪੁੱਛੀ ਜਰਾ।
ਰਾਸ਼ਨ ਖਾਣ ਆ ਜਾਂਦੇ ਸਾਲੇ ਵੇਲੇ ਜੇ।
ਅਗਰ ਤੂੰ ਇਹਦੇ ਕੁੜਤੇ ਪਜਾਮੇ ਸੀਨੇ ਆ।
ਭਾਈ ਵਿਹਲੇ ਕਿੱਥੇ ਆ ਭਰਾ? ਗੁੱਡੇ ਬਣਾਉਣ ਦੀ ਜਾ ਸਿੱਖਣੇ ਆਪਾਂ ਹੁਣ।
ਤੇ ਗੁੱਡੇ ਬਣਾਉਣੇ ਤੁਸੀਂ ਵੱਡੇ ਹੋ ਗਏ, ਹੋਰ ਕੋਈ ਕੰਮ ਨਹੀਂ ਕਰਨਾ।
ਨਿਆਣਿਆਂ ਨੂੰ ਸਿਖਾਵਾਂਗੇ ਗੁੱਡਾ ਕਿੱਦਾਂ ਬਣਦਾ।
ਹੂੰ।
ਆਹ ਵੱਡੇ ਦੇ ਹੋ ਜਾਓ ਪਹਿਲੇ, ਨਿਆਣਿਆਂ ਨੂੰ ਸਿਖਾ ਲਓ ਤੁਸੀਂ।
ਹਾਂ।
ਐ ਲੈ, ਐ ਲੈ ਭੂਪੇ ਨੂੰ।
ਇੱਦੀ ਕੀ ਕਹਿਣ ਡਿਆ? ਉਹ ਮਾਰਿਆ ਨੇ ਤੇਰੇ।
ਏਡੀ ਏਡੀ ਯਾਰ ਅੱਜ ਸੈਡ ਆ ਕੋਈ।
ਤਿਆਰ ਕੀਤੀਆਂ ਜਿਹੜੀਆਂ ਸਾਈਡਾਂ ਤੇ ਲੱਗਦੀਆਂ ਇੱਧਰ। ਕਿਹੜੀਆਂ ਭਾਜੀ, ਇਹਨੂੰ ਕਿੱਧਰ ਲੱਗਣਾ ਇਹਨਾਂ ਨੇ?
ਮੈਂ ਭਾਜੀ ਇੱਥੇ ਤੁਸੀਂ ਵੇਖਦੇ ਹੀ ਹੋਵੋਗੇ।
ਹਾਂ।
ਇੱਥੇ ਇਹਨੂੰ ਰਾਉਂਡ ਕਰਕੇ।
ਗੁੱਡਾ ਆਪਣਾ ਬਹੁਤ ਵਧੀਆ ਤਿਆਰ ਹੋਣ ਡਿਆ ਆ। ਇਹਨੂੰ ਚੜਾ ਕੇ ਫਿਰ ਟੈਸਟਿੰਗ ਕਰਕੇ ਵੀ ਦੱਸਾਂਗੇ ਤੁਹਾਨੂੰ।
ਕਿ ਭਾਜੀ ਪਹਿਲੇ ਬੰਦ ਤੇ ਦੋ ਯਾਰ, ਪਹਿਲੇ ਚੜਾ ਲਓਗਾ ਹਨਾ ਗਗਨ ਭਾਜੀ?
ਹੂੰ ਹੂੰ।
ਚਾਚੂ ਭਾਜੀ ਵੀ ਸਿੱਧਾਈ ਆ ਸਾਲਾ।
ਯਾਰ ਤੂੰ ਵਿਹਲਾ ਬੈਠੇ ਦਾ ਖਲਾਰਾ ਹੀ ਚੁੱਕ ਲਾ।
ਏਡੀ ਸ਼ੈਤਾਨੀਆਂ ਬੜੀਆਂ ਕਰਦਾ ਸਾਲਾ।
ਉਹ ਵਿਹਲਾ ਹੀ ਆ, ਜਾ ਖਲਾਰਾ ਚੁੱਕ ਲੈ ਯਾਰ, ਕੋਠੇ ਤੋਂ ਸਫਾਈ ਕਰ ਪਹਿਲਾਂ। ਕੀ ਹੋ ਗਿਆ?
ਸ਼ੀਲ ਤੇ ਚੁੱਭ ਗਈ ਆ ਯਾਰ।
ਤੂੰ ਗਰਮ ਹੀ ਬੜਾ ਕਰ ਛੱਡੇ ਦੇ ਤੀਲਾ ਦੇ।
ਤੂੰ ਗ- ਤੇਰੀ ਵਜ੍ਹਾ ਨਾਲ ਹੋਇਆ ਸਭ ਕੁਝ।
ਮੈਂ ਵਿੱਚ ਵੜ ਗਿਆ ਵਾਂ।
ਤੇ ਹੋਰ।
ਗਗਨ ਜੀ।
ਇਹ ਜੇ ਵੇਖ ਲਓ ਜੀ, ਹੁਣ ਆਪਾਂ ਜਿਹੜੀਆਂ ਸਾਈਡਾਂ ਤੇ ਆ, ਇੱਧਰ ਬਚਿਆ ਸੀ ਤੇ ਇਹਨੂੰ ਆਪਾਂ ਸਾਈਡ ਤੋਂ ਕੱਟ ਦਾਂਗੇ। ਹੁਣ ਇੱਥੇ ਲਾਵਾਂਗੇ ਆਪਾਂ ਟੇਪ। ਇਹਨੂੰ ਸਿੱਧਾ ਕੱਟੀਏ ਭਾਜੀ ਥੋੜਾ ਜਿਹਾ ਕਿ ਨਾ ਇਦਾਂ ਰਹਿਣ ਦੀਏ?
ਭਾਜੀ ਤੁਹਾਨੂੰ ਐਂਡ ਤੱਕ ਦੱਸਣੇ ਆ ਕਿੱਦਾਂ ਕੱਟੀਦਾ।
ਹਾਂ,
ਟੇਪ ਕਿੱਥੇ ਓਏ? ਉਹ ਕੰਮ ਕਰ ਲਾ ਤੂੰ ਬਹਿ ਕੇ ਥੱਲੇ, ਦਿਹਾੜੀ ਕਾਹਦੀ
ਜੇ ਕਿਤੇ ਤੇਰਾ ਚੇਲਾ।
ਤੇਰੇ ਤੋਂ ਘਰ ਲੈ ਕੇ ਨਾ।
ਲੈਣੀ ਆ ਤੂੰ?
ਹਾਂ, ਨਹੀਂ ਯਾਰ, ਇਹਨੂੰ ਨਹੀਂ ਜਾਚ।
ਯਾਰ ਟੱਚ ਪਾ, ਮੈਂ ਥੱਕ ਗਿਆ ਮਾਮਾ।
ਥੱਕ ਗਿਆ, ਕੀ ਕਰ ਪਾਣੀ ਭਰਨਾ ਇੱਥੇ ਤੈਨੂੰ ਗੋਹਾ ਚ ਕਰ ਦੇਖੋ।
ਦਿਹਾੜੀ ਮੰਗਣਾ ਹੀ ਬਾਅਦ ਚ ਮੇਰੇ ਕੋ।
ਦਿਹਾੜੀ ਅੱਗੇ ਤੂੰ ਚੰਗਾ ਫੱਟ ਪਾ ਤੇ ਆ।
ਆਪਾਂ ਵੱਡਾ ਕੱਟਿਆ ਸੀ ਤੇ ਇਹਦੀ ਬਣੇਗੀ ਪੂਛ। ਭਾਈ ਕਿਹੜੀ ਬਣਾਣੀ ਹੈ ਪੂਛ ਹੁਣ? ਸਿੰਪਲ ਹੀ
ਸਿੰਪਲ ਹੀ ਬਣਾਉਣੀ ਆ, ਔਰ ਇਹਦੀ ਪੂਛ ਨੂੰ ਕੀ ਜਹਾਜ਼ ਬਣਾਉਣਾ?
ਜਹਾਜ਼ ਬਣਾ ਦਾਂਗੇ। ਇਹਨੂੰ ਤਾਂ ਕੋਈ ਕੰਮ ਸਿਖਾ, ਇਹਨੇ ਤੇ ਕੁਝ ਹਾਂ ਤੇ ਇਹਨੇ ਕੋਈ ਕੰਮ ਕੀਤਾ ਵੀ ਨਹੀਂ ਹੈਗਾ ਉਦੋਂ ਦਾ।
ਸਿੰਪਲ ਹੀ ਬਣਾਉਣੀ ਆ, ਬੈਂਡ ਕੋਟ ਦੀ ਬਣਾਉਣੀ ਆ। ਕਰਨ ਤੇ ਦੇ ਆ ਤੇਰੇ ਵਾਂਗੂ ਐ ਬੈਠੀਏ।
ਆ ਸਵਾ ਆ ਕੀ ਕੀਤਾ ਤੂੰ? ਕੁਛ ਵੀ ਨਹੀਂ ਕੀਤਾ ਉਦੋਂ ਦਾ। ਇਹ ਜਿਹੜੇ ਨਾਲ ਚੇਲੇ ਲਿਆਂਦੇ ਰਹਿਣਾ ਨੇ ਕੁਝ ਕੀਤਾ?
ਇਹ ਸਾਰੇ ਚਾਹ ਪੀਣ ਆਏ ਦੇ ਆ।
ਹੈਂ, ਚਾਹ ਪੀਣ ਆਏ ਦਾ ਕੋਈ ਕੰਮ ਵੱਲ ਧਿਆਨ ਹੀ ਨਹੀਂ ਇਹਨਾਂ ਦਾ, ਸੀਰੀਅਸ ਨਹੀਂ ਹੈਗੇ।
ਇਹ ਫੜੀ ਵਾਲੀ ਚਾਹ ਪੀਣ ਆਏ ਦੇ ਆ ਦਸ ਵਜੇ।
ਆਹ ਇੱਧਰ ਵੇਖੋ ਪੂਛਾਂ ਬਣਾਉਣੀਆਂ ਹੁਣ। ਇੱਕ ਗੁੱਡੇ ਨੂੰ ਯਾਰ ਇੰਨਾ ਟਾਈਮ ਲੱਗਦਾ ਸੱਚੀ ਯਾਰ ਮੈਂ ਯਾਰ।
ਤੇ ਹੋਰ ਇੱਥੇ ਕੀ ਆ, ਮੈਗੀ ਆ ਜਿਹੜੀ ਦੋ ਮਿੰਟ ਚ ਬਣ ਜਾਣੀ ਆ?
ਨਹੀਂ ਯਾਰ, ਕਹਿਣ ਦਾ ਮਤਲਬ ਕਿ ਇੰਨਾ ਟਾਈਮ ਕਿਉਂ ਲਾਉਂਦੇ ਹੋ ਗੁੱਡੇ ਨੂੰ? ਇਹਨੇ ਕੁਛ ਨਹੀਂ ਕੀਤਾ ਉਦੋਂ ਦਾ, ਪਤਾ ਨਹੀਂ ਐ।
ਕੰਮ ਵੱਲ ਫੇਰ ਵੀ ਨਹੀਂ ਧਿਆਨ, ਫਿਰ ਬੰਦਾ ਚਪੇੜਾਂ ਮਾਰੇ ਇਹਦੇ। ਹੈ ਤੇਰਾ ਕੰਮ ਵੱਲ ਧਿਆਨ ਹੈ? ਇੱਧਰ ਵੇਖ, ਵੇਖ ਕੀ ਕਾਂਡਿਆ, ਵੇਖ ਨਜ਼ਦੀਕ ਨਾਲ ਵੇਖ ਕੀ ਕਾਂਡਿਆ।
ਚੋਰ ਨਹੀਂ ਵੀ ਚਾਹ ਪੀਣਾ ਇਹਦੇ ਆ, ਚੋਰ ਨਹੀਂ ਵੀ ਚਾਹ ਪੀਣਾ ਇਹਦੇ ਆ।
ਹੈਂ, ਚਾਹ ਵੀ ਨਾ ਇਹਦੇ, ਚਾਹ ਹੀ ਨਹੀਂ ਅਜੇ ਤੱਕ।
ਬਦਾਮਾਂ ਵਾਲਾ ਦੁੱਧ ਆਣਾ ਕਿ ਚਾਹ
ਜਾ ਓਏ
ਹੂੰ
ਥੋੜੀ ਆਣੀ।
ਭਾਜੀ ਹੁਣ ਆ ਤੇ ਚਾਹ ਲੈ ਕੇ ਆਓ।
ਦੁੱਧ ਚ ਬੱਤੀ ਲਿਆਉਂਦੇ ਆ, ਰੁਕ ਜਾਓ ਅੱਧਾ ਘੰਟਾ।
ਦੁੱਧ ਚ ਪੱਤੀ।
ਨਹੀਂ, ਇਹ ਗੁੱਡਾ ਡਾ ਕੇ ਵੀ ਵੇਖਣਾ ਨਾ ਉਹਨੇ।
ਹੋਰ ਏਦਾਂ ਹੀ ਆਪਾਂ ਬਣਾਉਂਦੇ ਆ।
ਉਹ ਸ਼ੋਕੇ ਚਲਾਉਣਾ
ਹੂੰ ਇਹ ਗੁੱਡਾ ਭਲਾ ਕਿੱਥੇ ਆਰਡਰ, ਕਿੱਥੋਂ ਆਇਆ ਆਰਡਰ ਆ ਗੁੱਡੇ ਦਾ ਭਲਾ ਆਪਾਂ ਨੂੰ?
ਪਠਾਨਕੋਟ
ਪਠਾਨਕੋਟ। ਇਹ ਗੁੱਡਾ ਕਿੱਥੇ ਜਾਣਾ ਆਪਣਾ? ਪਾਰਸਲ ਲੱਗਣਾ।
ਦੀਨਾ ਨਗਰ,
ਹਾਂ, ਕਦੀ ਕਹਿੰਦਾ ਪਠਾਨਕੋਟ, ਕਦੀ ਕਹਿੰਦਾ ਦੀਨਾ ਨਗਰ।
ਪਠਾਨਕੋਟ ਤੋਂ ਆਇਆ ਤੇ ਦੀਨਾ ਨਗਰ ਗੁੱਡੀ ਜਾਣੀ ਆ।
ਆਹੋ, ਡਾਕਖਾਨੇ ਰਾਹੀਂ ਆ ਕਿਸੇ ਵੀਰ ਨੇ ਪਾਰਸਲ ਮੰਗਾਈ। ਕਿਹਨੇ ਮੰਗਾਈ, ਕੀ ਨਾਂ ਕੀ ਉਹਦਾ?
ਚੋਰ।
ਚੋਰ, ਉਹਨੇ ਮੰਗਾਈ ਆਪਣੇ ਕੋਲ ਗੁੱਡਾ। ਆ ਗੁੱਡੇ ਤੇ ਕਿੰਨਾ ਖਰਚਾ ਆਂਦਾ ਭਾਈ ਟੋਟਲ?
ਖਰਚਾ ਤੁਸੀਂ ਵੇਖ ਹੀ ਲਓ, ਜਿੰਨੇ ਦਾ ਗੁੱਡਾ ਆ ਜਾਂਦਾ ਓਨੇ ਦਾ ਖਰਚਾ ਆ ਜਾਂਦਾ।
ਕਿੰਨੇ ਦਾ ਆਂਦਾ ਗੁੱਡਾ ਭਾਜੀ ਇਹ? ਕਿੰਨਾ ਕਿੰਨਾ ਖਰਚਾ ਲੱਗ ਗਿਆ ਤੇ ਤੁਹਾਡਾ ਟੋਟਲ?
ਪੰਤਾਲੀ ਸੌ ਰੁਪਏ ਦਾ ਗੁੱਡਾ ਹੀ ਆ।
ਹਾਂ, ਇਹਦਾ ਕੀ ਫਾਇਦਾ ਗੁੱਡੇ ਦਾ ਕਿ ਮੀਂਹ 'ਚ ਜਿੱਦਾਂ ਮਤਲਬ ਕਿ ਨਹੀਂ ਭਿੱਜਦਾ?
ਨਾ।
ਅੱਛਾ ਅੱਛਾ, ਵਾਟਰਪ੍ਰੂਫ ਗੁੱਡਾ ਜਿਹਨੂੰ ਕਹਿ ਦਿੰਦੇ ਆਪਾਂ।
ਲਓ ਭਾਜੀ, ਪੂਛ ਹੋ ਗਈ ਆ ਜੀ ਤਿਆਰ।
ਤੇ ਲਓ ਜੀ, ਪੂਛ ਵੀ ਆਪਣੀ ਕਰਤੀ ਹੈ।
ਤੇ ਲੋ ਜੀ ਗੁੱਡਾ ਵੀ
ਆ ਪੂਛ ਮਾਰੇਗੀ ਤੇ ਨਹੀਂ ਨਾ?
ਨਹੀਂ ਨਹੀਂ ਭਾਜੀ,
ਨਹੀਂ ਜੀ।
ਠੀਕ ਹੈ,
ਤੇ ਲੋ ਜੀ ਗੁੱਡਾ ਵੀ ਹੋ ਗਿਆ ਸਾਡਾ ਰੈਡੀ, ਤੇ ਹੁਣ ਚੈੱਕ ਕਰਨਾ ਵਾ,
ਲਓ ਜੀ। ਹੂੰ
ਚੈੱਕ ਨਹੀਂ ਹੁੰਦਾ, ਚੈੱਕ ਹੁੰਦਾ।
ਤੇ ਇੱਕ ਵੀ ਚੜਾਉਣਾ ਤੇ ਦੂਜਾ ਵੀ ਬਣਾਉਂਦੇ ਆ ਜੀ।
ਆਹੋ
ਗੁੱਡੇ ਬਣਾ ਬਣਾ ਕੇ ਰੱਖ ਦੇਣੇ ਆ ਲੋਹੜੀ ਵਾਸਤੇ।
ਹਾਂ ਭਾਜੀ, ਇੱਧਰ ਮੈਂ ਕਹਿੰਦਾ ਲਾ ਲਓ ਹਜੇ।
ਉਹ ਭਾਜੀ ਤੁਹਾਨੂੰ ਸਾਰਾ ਕੁਝ ਦੱਸਣਾ ਯਾਰ, ਰੌਲਾ ਨਾ ਪਾਓ ਯਾਰ। ਇਹਨੂੰ ਲੈ ਆ ਯਾਰ, ਮੇਰੇ ਲਾਗੋਂ ਲੈ ਆ ਇਹਨੂੰ।
ਯਾਰ ਭਾਜੀ ਤੁਸੀਂ ਚੱਲ ਜਾਓ ਯਾਰ।
ਅੱਛਾ ਜੀ।
ਤੇ ਦੇਖ ਹੀ ਸਕਦੇ ਹੋ, ਗੁੱਡਾ ਆਪਣਾ ਬਣ ਡਿਆ ਪੂਰਾ ਓਕੇ ਦੀ ਰਿਪੋਰਟ।
ਤੇ ਲੋ ਜੀ ਭਾਜੀ, ਤੇ ਗੁੱਡਾ ਬਣੇਗਾ ਝਾਲਰਾਂ ਵਾਲਾ।
ਝਾਲਣ ਵਾਲਾ। ਤੇ ਤੂੰ ਜਿਹੜੀਆਂ ਝਾਲਣਾ ਖਿਲਾਰੀ ਦੀਆਂ ਐ, ਹੈਂ, ਉਹ ਝਾਲਣਾ ਕਿਹੜੀਆਂ?
ਚਾਚੂ ਭਾਜੀ ਆ ਤੁਹਾਡੀਆਂ ਅਰੇ ਚੋਰ
ਤੇ ਲਓ ਜੀ, ਇਹਦੀ ਕਟਿੰਗ ਹੋਣ ਡਈ ਆ ਪਹਿਲਾਂ ਥੋੜੀ ਥੋੜੀ, ਤੇ ਗੁੱਡਾ ਆਪਣਾ ਰੈਡੀ ਕਰਦੇ ਆ ਫਿਰ ਇਹਨੂੰ ਚੈੱਕ ਥੋੜਾ ਜਿਹਾ। ਹੈ ਹੀ ਕੰਡਿਆ।
ਅੰਨ ਅਰੇ ਕੁਛ ਨਹੀਂ ਹੈ।
ਹੈਂ,
ਕੁੰਭ ਦੇ ਮੇਲੇ ਦੇ ਵਿੱਚ
ਇੱਕ ਆਪਣਾ ਇੱਧਰ ਵੀ ਹੈਗਾ, ਇਹਦਾ ਬਣਾਵਾਂਗੇ ਆਪਾਂ ਪੀਪਾ ਕਾਈਟ। ਕਿਹੜੀ ਕਾਈਟ?
ਪੀਪਾ
ਪੀਪਾ ਲਾਈਟ ਨਹੀਂ ਭਾਜੀ, ਪਜਾਮਾ ਵਾਲੀ।
ਪੀਪਾ ਕਾਈਟ।
ਜੋ ਤੁਸੀਂ ਦਰੰਗਲੇ ਚ ਵੀ ਨਹੀਂ ਪੂਰੇ ਵੇਖੀ ਹੋਣੀ।
ਹਾਂ, ਕਿਸੇ ਨੇ ਨਹੀਂ ਵੇਖੀ ਹੋਣੀ ਜਿਹੜੀ ਕਾਈਟ ਆਪਾਂ ਬਣਾ ਦਿੰਦੇ ਆ, ਪੀਪਾ ਕਾਈਟ।
ਹਾਂਜੀ,
ਉਹ ਤੁਹਾਨੂੰ ਦੱਸਾਂਗੇ ਨੈਕਸਟ।
ਨੈਕਸਟ ਕਿਹ ਚ ਦੱਸਾਂਗੇ ਯਾਰ?
ਵਲੋਗ 'ਚ।
ਇਹ ਕੁਝ ਬੋਲਦਾ ਨੈਕਸਟ ਵਲੋਗ ਚ।
ਨੈਕਸਟ ਬਲੌਗ 'ਚ ਲਾਈਕ ਤੇ ਸ਼ੇਅਰ ਕਰ ਦਿਓ, ਸ਼ੇਅਰ
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕੀ ਕਰਦੇ ਹੋ, ਸ਼ੇਅਰ, ਤੇ ਚੈਨਲ ਨੂੰ ਕੀ ਕਰਨਾ,
ਸਬਸਕ੍ਰਾਈਬ ਭਾਈ,
ਸਬਸਕ੍ਰਾਈਬ।
ਕੀ ਕਰਨਾ ਵੀਰ ਜੀ?
ਕਮੈਂਟ ਵੀ ਜ਼ਰੂਰ
ਸਬਸਕ੍ਰਾਈਬ ਕਰ ਦਿਓ ਭਾਜੀ।
ਹਾਂ, ਇਹਨੂੰ ਵੀ ਆਂਦਾ। ਕੀ ਕਰਨਾ ਭਾਜੀ?
ਯਾਰ ਸ਼ਰੇਸ਼ ਨਾ ਕਹਿ ਦੀ ਤੂੰ, ਸਬਸਕ੍ਰਾਈਬ ਕਰ।
ਸਬਸਕ੍ਰਾਈਬ ਕਰੀ। ਕੀ ਕਰਨਾ ਵੀ?
ਭਾਈ, ਸਬਸਕ੍ਰਾਈਬ ਐਂਡ ਕਮੈਂਟ।
ਹਾਂ, ਓਕੇ।
Like and subscribe.
ਕਹਿਣਾ like and comment and share ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਦੇਖਿਓ ਤੁਸੀਂ।
ਲਾਈਕ ਕਰੋ, ਫੋਲੋ ਕਰੋ।
ਨਹੀਂ, ਸਭ ਤੋਂ ਪਹਿਲਾਂ ਕਿੱਦਾਂ ਕਰੀਦਾ? ਤੇ ਹਾਂਜੀ,
ਤੁਸੀਂ ਯਾਰ ਸਾਡਾ ਸਿਰ ਖਾਂਦੇ, ਆਪਾਂ ਗੁੱਡਾ ਨਹੀਂ ਬਣਾ ਕੇ ਦੇਣਾ।
ਹਾਂ, ਨਹੀਂ ਨਹੀਂ, ਬਣਾਓ ਬਣਾਓ ਤੁਸੀਂ ਗੁੱਡਾ ਬਣਾਓ ਭਰਾ।
ਅਸੀਂ ਹੋਰ ਕਿਸੇ ਨੂੰ ਦੇ ਦੇਣਾ ਕਾ ਗੁੱਡਾ ਤੇ ਬਣ ਚੱਲਿਆ ਹੈਗਾ, ਅਸੀਂ ਹੋਰ ਕਿਸੇ ਨੂੰ ਦੇ ਦੇਣਾ ਗਾ।
ਹੂੰ ਤੇ ਪੁੱਤ ਮੈਂ ਕੋਠੇ ਤੋਂ ਵੀ ਲਮਕਾ ਦਿੰਦਾ ਤੈਨੂੰ, ਤਾਂ ਮੂੰਹ ਕਰ।
ਅੱਧਾ ਹੀ ਲਮਕਾ ਦੋਗੇ ਕਿਆ?
ਸਾਡੇ ਕੋਲ ਕੈਂਚੀ ਵੀ ਹੈ, ਕੈਂਚੀ ਵੀ ਬੜੀ ਫੇਰਾਂਗੇ।
ਹੈਂ ਕੈਂਚੀ ਇਧਰੋਂ ਗਮਲੇ ਵੱਜਣੇ ਸਿਰ ਤੇ।
ਇੱਧਰੋਂ ਇੱਟਾਂ ਹੀ ਵੱਜਣੀਆਂ ਸਿਰ ਤੇ।
ਕਿੱਥੇ ਆ? ਕੀ ਵੱਜਣੇ ਆ?
ਇੱਟਾਂ। ਇਹ ਵੇਖ ਲਓ ਕਿੰਨਾ ਚੱਕਾ ਪਰੇ ਨਾ
ਇਹ ਪੁੱਤ ਤੇਰੇ ਸਿਰ ਤੇ ਵੱਜਣਾ ਆ ਵੇਲਾ। ਇਹਨੂੰ ਕੀ ਕਹਿੰਦੇ ਆ? ਇਹਨੂੰ ਕੀ ਕਹਿੰਦੇ ਆ?
ਕਰਦਾ।
ਕਾਚੂ। ਇਹਦੇ ਢਿੱਡ 'ਚ ਪੈ ਜਾਣਾ ਕਾਚੂ।
ਤੇ ਇਹ ਵੇਖੋ ਨਾ, ਤੇ ਇਹਨੇ ਅੰਦਰ ਖੋਲ ਦੇਣਾ ਵਾ ਤੁਹਾਡਾ।
ਹਾਂ ਤੁਹਾਡਾ ਫੇਰ ਤੂੰ ਪੁਲਿਸ ਨੂੰ ਲੈ ਆਣਾ ਆ। ਨਹੀਂ, ਮੈਨੂੰ ਇਹ ਦੱਸ, ਆਪਾਂ ਨੂੰ ਗੱਟੂ ਇਸਤੇਮਾਲ ਕਰਨੇ ਚਾਹੀਦੇ ਆ ਕਿ ਨਹੀਂ ਕਰਨੇ ਚਾਹੀਦੇ?
ਨਹੀਂ ਕਰਨੇ ਚਾਹੀਦੇ,
ਕਿਉਂ? ਉਹਦੇ ਨਾਲ ਕੀ ਨੁਕਸਾਨ ਆ ਸਾਡੇ ਲਈ?
ਉਹਨਾਂ ਨੁਕਸਾਨ ਆ।
ਹਾਂ ਤਾਂ ਦੱਸ ਉਹਨਾਂ ਨੂੰ ਇਹ ਨੁਕਸਾਨ ਹੈਗਾ।
ਇਹ ਚੀਜ਼ਾਂ ਦਾ ਨੁਕਸਾਨ ਆ ਤੇ ਧੋਣਾ ਵਧੋ ਜਾਂਦੀ ਆ।
ਤੇ ਹੋਰ ਹਾਂ, ਜਿੰਨੇ ਵੀ ਆਪਣੇ ਵਾਹਨਾਂ ਸਾਈਕਲ ਚੱਲਦੇ ਆ, ਜਿਹੜੇ ਮੋਟਰਸਾਈਕਲ ਚੱਲਦੇ ਆ ਸੜਕਾਂ ਤੇ, ਉਹਨਾਂ ਤੇ ਜਦੋਂ ਡੋਰ ਫਿਰਦੀ ਉਹਨਾਂ ਦੀਆਂ ਧੋਣਾਂ ਵਢੋ ਜਾਂਦੀਆਂ। ਤਾਂ ਹਾਂ
ਨਹੀਂ, ਤੂੰ ਕਿਉਂ ਇਸਤੇਮਾਲ ਕਰਨਾ ਫਿਰ?
ਹਾਂ
ਮੈਂ ਤਾਂ ਕਰਦਾ ਹੀ ਨਹੀਂ ਆ।
ਕਹਿ ਫਿਰ ਚੀਰੇ ਕਿੰਨਾ ਲੱਗੇ ਦੇ ਆ?
ਕਿਉਂ ਕਰਦਾ? ਚੀਰੇ ਕਿੰਨਾ ਲੱਗੇ ਦੇ ਆ?
ਮੈਂ ਸਿੰਪਲ ਦੇ ਉਹਨਾਂ ਲੱਗੇ ਦੇ ਆ।
ਠੀਕ ਆ।
ਪੁੱਤ ਪੁਲਿਸ ਤੇਰੇ ਘਰ ਵੀ ਆਣੀ ਹੈ ਹੁਣ।
ਕੋਈ ਨਹੀਂ ਯਾਰ, ਜੋਤ ਭਾਜੀ ਆ ਜੇ।
ਹੂੰ ਕੋਈ ਗੱਲ ਨਹੀਂ, ਪੁਲਿਸ ਆਣੀ ਹੈ ਤੇਰੇ ਘਰ ਵੀ।
ਇਹ ਵੇਖੋ ਜੀ ਝਾਲਰਾਂ ਵਾਲਾ ਗੁੱਡਾ।
ਤੇ ਇਹ ਵੇਖੋ ਜੀ, ਲਓ ਜੀ, ਝਾਲਣ ਵਾਲਾ ਗੁੱਡਾ ਹੋ ਗਿਆ ਦਾ ਰੈਡੀ।
ਰੈਡੀ ਆ ਭਾਜੀ, ਅਜੇ ਇਹਦੀਆਂ ਅੱਖਾਂ ਲਾਣੀਆਂ।
ਹਜੇ ਬੜਾ ਬੜਾ ਕੰਮ ਆ ਜੇ ਤੇ।
ਕੰਮ ਲਾ ਲਓ ਜੀ ਜੂਆਂਗੇ ਤੂੰ ਨਹੀਂ।
ਇਹ ਸਾਡੀਆਂ ਪੂਛਾਂ ਵੀ ਗੁੱਡੇ ਦੀਆਂ ਹੋ ਗਈਆਂ ਤਿਆਰ। ਇਹ ਹੁਣ ਆਪਾਂ ਅੱਖਾਂ ਬਣਾਉਣੀਆਂ ਇਹਦੀਆਂ। ਹਾਂਜੀ ਭਾਜੀ, ਕੀ ਬਣਾਉਣੀਆਂ ਇਹਦੀਆਂ?
ਅੱਖਾਂ ਭਾਜੀ, ਅੱਖਾਂ
ਅੱਖਾਂ, ਨਸ਼ੀਲੀਆਂ ਅੱਖਾਂ ਬਣਾਉਣੀਆਂ? ਕਿਹੜੀਆਂ ਬਣਾਉਣੀਆਂ ਭਾਜੀ?
ਨਸ਼ੀਲੀਆਂ ਬਣਾਉਣੀਆਂ ਪੂਰੀਆਂ।
ਲਓ ਜੀ, ਨਸ਼ੀਲੀਆਂ ਅੱਖਾਂ ਇੱਧਰ ਬਣ ਗਈਆਂ ਨੇ। ਤੇ ਗੁੱਡਾ ਆਪਾਂ ਚੈੱਕ ਵੀ ਕਰਨਾ ਵਧਾ ਕੇ, ਕਿੰਨਾ ਕੁ ਘੈਂਟ ਆ ਗੁੱਡਾ ਕਿ ਨਹੀਂ, ਚੜਦਾ ਕਿ ਨਹੀਂ।
ਓਏ ਉਧਰ ਵੀ ਭਾਜੀ ਖਵਾਰ ਵਾਲਾ ਗੁੱਡਾ ਜੋਤ ਹੋਣਾ ਨੇ ਬਣਾ ਦਿੱਤਾ।
ਤੇ ਕਿਹੜਾ ਗੁੱਡਾ
ਖਵਾਰ ਵਾਲਾ
ਕਿੱਥੇ? ਅੱਛਾ, ਅਖਬਾਰ ਦਾ ਗੁੱਡਾ ਬਣਾਤਾ ਯਾਰ, ਇਹਦੀ ਵੀ ਵੀਡੀਓ ਚਾਹੀਦੀ ਸੀ। ਉਹ ਵੇਖ ਲਓ ਯਾਰ, ਇੱਧਰ ਸਾਡੇ ਅਖਬਾਰ ਵਾਲੇ ਗੁੱਡੇ ਵੀ ਚੜਨ ਡੇ ਆ।
ਚੜਾਉਂਦੇ ਸਵੇਰੇ ਸਵੇਰੇ।
ਤੇ ਇੱਧਰ ਆਪਣਾ ਤਾਂ ਤਿਆਰ ਹੋਣ ਡਿਆ, ਵੇਖਣੇ ਆ ਫਿਰ ਕਰਕੇ ਟੇਸਟਿੰਗ ਇਹਦੀ ਤੇ ਕੀ ਗੱਲਬਾਤ ਬਣਦੀ ਹੈ ਇਹਦੀ ਪੂਰੀ।
ਜੋਤ ਨਹੀਂ ਖਵਾਰ ਵਾਲਾ ਗੁੱਡਾ।
ਇਹ ਬਣ ਗਈਆਂ ਸਾਡੀਆਂ ਅੱਖਾਂ। ਤੇ ਲਓ ਜੀ, ਇਹਨੂੰ ਟੇਪਾਂ ਨਾਲ ਹੁਣ ਜੋੜਾਂਗੇ, ਗੋਲ ਗੋਲ ਅੱਖਾਂ ਬਣ ਗਈਆਂ ਜੀ ਭਾਜੀ।
ਭਾਜੀ, ਇਹਦੇ ਤੇ ਰੰਗ ਕਰਨਾ ਜੇ ਕਰ ਸਕਦੇ ਹੋ ਤੁਸੀਂ।
ਹਾਂ, ਪਰ ਆਪਾਂ ਨਹੀਂ ਰੰਗ, ਆਪਾਂ ਪੂਰਾ ਵਾਈਟ ਹੀ ਬਣਾਉਣਾ ਗੁੱਡਾ।
ਉਹਦੀ ਫਾਈਨਲ ਗੁੱਡਾ ਹੋਇਆ ਸਾਡਾ, ਹੋ ਗਿਆ ਰੈਡੀ। ਤੇ ਇਹਨੂੰ ਹੁਣ ਆਪਾਂ ਉਡਾਨੇ ਆ ਇਹਨੂੰ ਹੁਣ ਸਿਰਫ।
ਤੇ ਗੁੱਡਾ ਵੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਘੈਂਟ ਬਣਿਆ ਆ।
ਤੇ ਗੁੱਡਾ ਵੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਘੈਂਟ ਆ। ਤੇ ਅੱਖਾਂ ਵੀ ਵੇਖਿਓ ਜੀ।
ਤੇ ਪੂਰਾ ਦੱਸਿਓ, ਪੂਰਾ ਦੱਸਿਓ ਤਾਂ ਕਰਕੇ।
ਹਲੋ ਜੀ ਭਾਜੀ,
ਹਾਂ, ਉਹ ਆਪ ਤੁਸੀਂ ਨਹੀਂ ਲੱਭਣ ਦੇ ਵਿੱਚ ਭਾਜੀ, ਤੁਸੀਂ ਨਹੀਂ ਲੱਭਣ ਦੇ।
ਹਲੋ ਜੀ।
ਐ ਗੁੱਡਾ
ਤੇ ਹਲੋ ਭਾਜੀ, ਗੁੱਡਾ ਝਾਲਣ ਵਾਲਾ।
ਝਾਲਰਾਂ ਵਾਲਾ। ਓਕੇ ਜੀ, ਕਰਦੇ ਆ ਫਿਰ ਇਹਨੂੰ ਚੈੱਕ।